ਆ ਬਈ ਸ਼ਹਿਰ ਦਾ ਕੀ ਰੇਟ ਆ? ਇਹ ਮਤੀਰਾ ਕਦੋਂ ਰੱਖਿਆ ਇੱਕ?
ਇਹ ਉਹ ਡਿੱਗਦਾ ਸੀ ਡੱਬਾ, ਮੈਂ ਤੇ ਪਾਦਾ ਮੈਂ ਟੁੱਟ।
ਤੁਸੀਂ ਭਾਵੇਂ ਬਾਅਦ ਚੋਂ ਦੱਸ ਦਿਓ ਬਈ ਅਸੀਂ ਤਾਂ ਵੀਡੀਓ ਵੇਖ ਕੇ ਆਏ, ਪਹਿਲਾਂ ਰੇਟ ਪੁੱਛ ਲਿਓ ਯਾਰ, ਫਿਰ ਵੀ ਕਰ ਦੋਗੇ ਨਾ?
ਕੋਈ ਗੱਲ ਨਹੀਂ, ਫਿਰ ਵੀ ਪੰਜਾਹ ਰੁਪਏ ਲੈਸ ਕਰ ਦਾਂਗੇ।
ਹਾਂ, ਸਹੀ ਆ।
ਹੋਰ ਦੱਸ।
ਇਹ ਵੀ ਹਿਮਾਚਲ ਦਾ, ਇਹ ਆ ਗੱਲ ਆ, ਇਹ ਮੀਡੀਅਮ ਗੱਲ ਆ, ਇਹਦਾ ਰੇਟ ਆ।
ਹਿਮਾਚਲ ਦਾ ਸੇ ਆ ਗਿਆ ਬਾਈ, ਇਹ ਆ ਗਿਆ ਗਾਲਾ ਸੇਬ। ਠੀਕ ਹੈ ਜੀ। ਚਲ ਅੱਜ ਕੱਢ ਦਿਓ ਆਵਾਜ਼ ਕੋਈ।
ਅੱਛਾ ਕਾਹਦੀ
ਮੈਂ ਨਾ ਤੁਸੀਂ ਯਾਰ ਗੰਢਾ ਦੱਸ ਦਿਓ ਵੀ ਅੱਜ ਕਿੰਨਾ ਹੋਣਾ, ਅੱਜ ਗੰਢਾ ਦੱਸ ਦਿਓ ਵੀ ਕਿੰਨਾ ਹੋਊਗਾ ਹੋਰ ਪੰਦਰਾਂ ਦਿਨਾਂ ਨੂੰ।
ਹੈ?
ਰੋਮੀ ਕਹਿੰਦੇ ਨੇ ਇਸ ਗੱਭਰੂ ਨੂੰ, ਰੋਮੀ ਕਹਿੰਦੇ ਲੱਖ ਰੁਪਏ ਦੀ ਕਬੱਡੀ ਪਾਉਂਦਾ ਤੇ ਕਰੋੜਾਂ 'ਚ ਹੀ ਖੇਡਦਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆਂ। ਤੇ ਆਪਾਂ ਫੇਰ ਕੋਟਕਪੂਰਾ ਦੀ ਮੰਡੀ ਦੇ ਵਿੱਚ ਆ ਗਏ। ਟਾਈਮ ਹੋ ਗਿਆ ਜਾਨੀ ਸਾਢੇ ਕੁ ਛੇ ਵਜੇ ਆ ਬਾਈ। ਲੇਟ ਇਸੇ ਕਰਕੇ ਆਈਦਾ ਵੀ ਜਿਹੜੇ ਆੜ੍ਹਤੀਏ ਵੀਰ ਆ ਉਦੋਂ ਨੂੰ ਫ੍ਰੀ ਹੋ ਜਾਂਦੇ ਆ ਨਾ, ਉਦੋਂ ਨੂੰ ਗੱਲਬਾਤ ਹੋ ਜਾਂਦੀ ਹੈ। ਜਿਹੜੀਆਂ ਆਪਾਂ ਦੋ ਚਾਰ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਜਾਂ ਕਾਰੋਬਾਰ ਦੇ ਸੰਬੰਧੀ ਪੁੱਛਣਾ ਹੁੰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਵਧਣਗੇ ਜਾਂ ਘਟਣਗੇ, ਉਹ ਗੱਲਾਂ ਬਾਤਾਂ ਬਾਅਦ ਚੋਂ ਹੁੰਦੀਆਂ ਨਹੀਂ। ਕਿਸੇ ਦਿਨ ਆਪਾਂ ਸੁਨੇਹਾ ਆ ਕੇ ਵੀਡੀਓ ਬਣਾਵਾਂਗੇ, ਪਰ ਇਸ ਟਾਈਮ ਹੋ ਗਿਆ ਜਿਹੜੇ ਸਾਢੇ ਛੇ ਹੋ ਗਏ। ਪਹਿਲੇ ਨੰਬਰ ਤੇ ਬਈ ਅਮਰੂਦ ਪਏ ਆ, ਕੁਆਲਿਟੀ ਤੁਹਾਨੂੰ ਵਿਖਾ ਦਈਏ ਅਮਰੂਦਾਂ ਦੀ ਯਾਰ। ਤੇ ਕੁਆਲਿਟੀ ਜਿਹੜੀ ਬਾਈ ਤੁਹਾਨੂੰ ਸਿਰੇ ਵਾਲੀ ਚੀਜ਼ ਵਿਖਾਈ ਹੈ ਬਾਈ। ਕੀ ਹਾਲ ਆ ਭਰਾ? ਬਾਈ ਕੀ ਹਾਲ ਆ ਜੀ? ਆਹ ਕਿਹੜੇ ਅਮਰੂਦ ਆ ਬਾਈ, ਇਹ ਕੀ ਰੇਟ ਵਿਕ ਗਏ ਆ? ਇਹ ਬੜੀ ਯਾਰ ਕੁਆਲਿਟੀ ਹੈ ਨਾ, ਘੈਂਟ ਆ ਇਹ, ਪੈਂਹਠ ਸੱਤਰ ਵਾਲੀ ਕੁਆਲਿਟੀ ਆ ਬਾਈ। ਹੋਰ ਕੀ ਹਾਲ ਆ? ਠੀਕ ਆ। ਹੋਰ ਕੀ ਆਇਆ ਸੀ ਬਾਈ ਆਪਣੇ?
ਮੈਂ ਅਮਰੂਦ ਤੇ ਜਾਮਣ ਜਾਮਣ ਅੱਸੀ ਪਚਾਸੀ ਰੁਪਏ ਵਿਕੇ।
ਜਾਮਣ ਕੀ ਰੇਟ ਵਿਕ ਗਈ ਭਰਾ? ਜਾਮਣ ਬਾਈ ਅੱਸੀ ਪਚਾਸੀ ਰੁਪਈਏ ਵਿਕ ਗਈ ਆ। ਤੇ ਇਹ ਜਿਹੜੇ ਆ ਪੈਂਹਠ ਸੱਤਰ ਰੁਪਈਏ ਜਿਹੜੀ ਸਿਰੇ ਦੀ ਕੁਆਲਿਟੀ ਵਾਲੇ ਵਿਕ ਗਿਆ, ਤੇ ਵੀਹ ਕੁ ਕਿਲੋ ਦੇ ਨੇੜੇ ਤੇੜੇ ਦਾ ਜਿਹੜੀ ਭਰਤੀ ਹੁੰਦੀ ਆ ਭਰਾ। ਤੇ ਬਾਕੀ ਹੋਰ ਤਾਂ ਨਹੀਂ ਵੈਰਾਈਟੀ ਬਾਈ ਕੋਈ ਵੀ ਹਨਾ ਬਾਈ? ਇਹੀ ਵੈਰਾਈਟੀ ਆ ਬਾਈ। ਪਹਿਲੇ ਨੰਬਰ ਦੁਕਾਨ ਤੇ ਖੜੇ ਆ ਬਾਈ, ਜਿੱਥੋਂ ਦੇ ਰੇਟ ਤੁਹਾਨੂੰ ਬਾਈ ਵਿਖਾਉਣੇ ਰਹਿੰਦੇ ਆ। ਇੱਧਰ ਪਹਿਲੇ ਨੰਬਰ ਦੁਕਾਨ ਆ ਗਈ ਆ। ਤੇ ਬਾਕੀ ਸਬਜ਼ੀ ਦੇ ਰੇਟ ਪਤਾ ਕਰਕੇ ਆਉਂਦੇ ਆ ਬਾਈ ਕੀ ਚੱਲੀ ਜਾਂਦੇ ਆ ਸਬਜ਼ੀ ਦੇ ਰੇਟ ਜਿਹੜੇ ਆ। ਆਇਓ ਤੁਹਾਨੂੰ ਵਿਖਾ ਕੇ ਆਈਏ। ਫਿਲਹਾਲ ਇੱਧਰ ਯਾਰ ਮਟਰ ਹੀ ਪਏ ਆ ਹਰੇ, ਕੱਲੇ ਮਟਰ ਰਹਿ ਜਾਂਦੇ ਆ। ਤੇ ਪੁੱਛਦੇ ਬਾਈ ਤੋਂ ਗੱਲਬਾਤ ਕਰਦੇ ਆ। ਹੋਰ ਭਰਾ ਕੀ ਹਾਲ ਆ ਬਾਈ?
ਕੀ ਹਾਲ ਆ ਬਾਈ?
ਸਾਢੇ ਛੇ ਹੋ ਗਏ ਬਾਈ ਤੇ ਮੈਂ ਹੋ ਜਾਂਦਾ ਲੇਟ। ਤੇ ਕੀ ਕੁਛ ਸੀਗਾ ਅੱਜ ਆਪਣੇ ਕੋਲ?
ਵਾ ਕੱਲਾ ਮਟਰ ਹੀ ਹੈਗਾ, ਹੋਰ ਤਾਂ ਕੁਛ ਹੈ ਨਹੀਂ।
ਪਹਿਲਾਂ ਹੋਊਗਾ,
ਨਹੀਂ, ਸੌਦਾ ਹੀ ਨਹੀਂ ਆਇਆ ਅੱਜ ਕੋਈ।
ਅੱਜ ਆਇਆ ਨਹੀਂ ਜਮਾਂ। ਇਹ ਕੀ ਰੇਟ ਆ?
ਸੌਦੇ ਹੈ ਹੀ ਨਹੀਂ ਗੇ ਪਿੱਛੇ, ਸੌਦੇ ਹੀ ਹੈ ਨਹੀਂ ਖੇਤਾਂ 'ਚ।
ਇਹ ਕੀ ਰੇਟ ਆ ਬਾਈ?
ਮਟਰ ਇੱਕ ਸੌ ਦਸ, ਇੱਕ ਸੌ ਵੀਹ ਬਸ ਇੱਥੇ ਹੀ।
ਇੱਕ ਸੌ ਦਸ, ਇੱਕ ਸੌ ਵੀਹ। ਤੇ ਆਪਾਂ ਬਾਹਰੋਂ ਮੰਗਾ ਲਿਆ ਕਰੀਏ ਮਾੜੀ ਮੋਟੀ ਹਿਮਾਚਲ ਚੋਂ।
ਹਾਂ, ਹਿਮਾਚਲ 'ਚ ਤਾਂ ਆਈ ਜਾਂਦਾ ਸੌਦਾ, ਵਾਧੂ ਆਈ ਜਾਂਦਾ, ਗੋਭੀ ਆਈ ਜਾਂਦੀ ਹੈਗੀ।
ਅੱਛਾ, ਆਪਣੀ ਦੁਕਾਨ ਤੇ ਨਹੀਂ ਆਇਆ ਅੱਜ?
ਇਹ ਆਪਣੇ ਕੋਲ ਲੋਕਲ ਸੌਦੇ ਹੁੰਦੇ।
ਆਪਣੇ ਕੋਲ ਲੋਕਲ ਸੌਦੇ ਹੁੰਦਾ। ਇਹ ਸੌ ਇੱਕ ਸੌ ਵੀਹ ਰੁਪਈਏ ਜਿਹੜਾ ਇਹ ਰੇਟ ਬਾਈ ਚੱਲੀ ਜਾਂਦਾ। ਤੇ ਬਾਕੀ ਬਾਈ ਕਦੋਂ ਕਦੋਂ ਲੱਗ ਜੂ ਆਪਣੇ ਸਮਾਨ ਯਾਰ, ਜੇ ਆਪਣੀ ਦੁਕਾਨ ਤੋਂ ਕਿੰਨੇ ਲੈਣਾ, ਕਿੰਨੇ ਦਿਨਾਂ ਚ?
ਬਸ ਹੁਣ ਗੋਭੀ ਚੱਲਣੀ ਹੈਗੀ, ਉਹ ਚੱਲ ਪੂਗੀ ਕੋਈ ਤਿੰਨਾਂ ਕੁ ਮਹੀਨਿਆਂ ਤੱਕ।
ਦੋ ਤਿੰਨ ਮਹੀਨਿਆਂ ਤੱਕ। ਉਹਨਾਂ ਚਿਰ ਕਾਰੋਬਾਰ ਆਪਣਾ ਠੱਪ ਗਿਆ ਸਭ ਮਟਰ ਕਰਕੇ।
ਬਸ ਚੱਲੀ ਜਾਂਦਾ ਗਾ, ਬਸ ਮਟਰ ਮੁਟਰ ਲੈ ਆਈਦਾ ਗਾ।
ਹਾਂ, ਤੇ ਮਿਰਚਾਂ ਵੀ ਆਪਣੇ।
ਮਿਰਚ ਉਧਰ ਆ ਆਪਣੇ ਗੁਆਂਢੀਆਂ ਦੇ।
ਤੇ ਹੋਰ ਭਰਾ ਠੀਕ ਹੈ ਕਾਇਮ?
ਵਾਹ, ਵਧੀਆ ਵਧੀਆ।
ਲੈ ਬਾਈ ਹਰੇ ਮਟਰ ਆਇਆ ਬਾਈ ਕੋਲੇ ਇੱਧਰ। ਤੇ ਬਾਕੀ ਹੋਰ ਵੀ ਵੈਰਾਈਟੀਆਂ ਪਾਈ ਆ ਬਾਈ ਨਹੀਂ ਇੱਥੇ ਡੇਰਾ ਲੱਗਿਆ ਹੁੰਦਾ। ਹੋਰ ਬਾਈ ਕੀ ਹਾਲ?
ਠੀਕ ਹੈ ਜੀ, ਵਧੀਆ।
ਹੋਰ ਸੈੱਟ ਆ ਕੰਮ? ਤੇ ਬਾਈ ਮਟਰ ਕੀ ਆ, ਹਰੀਆਂ ਮਿਰਚਾਂ ਕੀ ਰੇਟ?
ਵੀਹ ਰੁਪਏ।
ਇਹ ਵੀਹ ਰੁਪਈਏ ਕਿਲੋ। ਤੇ ਹੋਰ ਕੀ ਆਇਆ ਸੀ ਬਾਈ ਆਪਣੇ?
ਤੋਰੀ ਆਈ ਸੀ ਬਈ ਸੱਠ ਰੁਪਏ।
ਠੀਕ ਆ, ਉਹ ਉਹ ਸੱਠ ਰੁਪਈਏ ਹੋ ਗਈ ਹੈ, ਪੰਜਾਹ ਕੁ ਦੇ ਨੇੜੇ ਤੇੜੇ ਚੱਲੀ ਜਾਂਦੀ ਸੀ।
ਨਹੀਂ, ਸੱਠ ਰੁਪਏ।
ਤੇ ਹੋਰ ਬਾਈ ਉਹ ਕੀ ਰੇਟ ਆ?
ਭਿੰਡੀ ਸੀ ਬਈ ਪਚਵੰਜਾ।
ਭਿੰਡੀ ਬਾਈ ਪਚਵੰਜਾ ਰੁਪਈਏ ਫਿਲਹਾਲ ਵੈਰਾਈਟੀ ਮੁੱਕ ਗਈ ਆ। ਆ ਭਿੰਡੀ ਕਿਹੋ ਜਿਹੀ ਪਈ ਹੈ ਕੁਆਲਿਟੀ?
ਇਹ ਬੇਕਾਰ ਆ ਜਮਾ। ਤੇ ਆਹ ਬਾਈ ਜਾਨੀ ਪੱਚੀ ਤੀਹ ਰੁਪਈਏ ਨੇੜੇ ਤੇ ਜਿਹੜੀ ਹਰੀ ਮਿਰਚ ਚੱਲੀ ਜਾਂਦੀ ਆ ਭਰਾ, ਵੀਹ ਰੁਪਈਏ ਨੇੜੇ ਤੇੜੇ, ਵੀਹ ਪੱਚੀ ਤੇ ਕੁਆਲਿਟੀ ਦੇ ਸਿਰ ਤੇ ਤੀਹ ਰੁਪਈਏ ਜਿਹੜੀ ਮਿਰਚ ਚੱਲੀ ਜਾਂਦੀ ਆ। ਹੋਰ ਠੀਕ ਆ ਬਾਈ, ਕਹਿ ਮੈਂ ਸਿੱਧਾ? ਹੋਰ ਭਰਾ ਠੀਕ ਆ? ਆਪਾਂ ਨਹੀਂ ਲਿਆਉਂਦੇ ਹੁਣ ਸਬਜ਼ੀ ਕੋਈ?
ਨਹੀਂ ਲਿਆਂਦੀਆਂ ਸੀ ਤੋਰੀਆਂ,
ਤੋਰੀਆਂ ਲਿਆਂਦੀਆਂ ਇਕੱਲੀਆਂ, ਚੰਗੀਆਂ ਵਿਕ ਜਾਂਦੀਆਂ ਉਹਦਾ, ਵਧੀਆ ਰਹਿ ਗਏ ਤੋਰੀ ਲਾ ਕੇ ਹਨਾ।
ਵੈਗੀਆਂ ਥੋੜੀਆਂ ਸੀਗੀਆਂ। ਚਲੋ।
ਆ ਇੱਥੇ ਸਬਜ਼ੀ ਹੈ ਨਹੀਂ ਹੁਣ। ਠੀਕ ਹੈ ਬਾਈ, ਤੇ ਆ ਜਾਓ ਕਰਾਂ ਦੀ ਚੱਲੀਏ ਭਰਾ। ਤੇ ਹੋਰ ਤੁਹਾਨੂੰ ਰੇਟ ਵਿਖਾਉਣੇ ਤੁਸੀਂ ਯਾਰ। ਕੱਲ ਕਮੈਂਟ ਕਰੀ ਜਾਂਦਾ ਸੀ ਬਾਈਆਂ ਨੇ, ਕਹਿੰਦੇ ਸੰਜੂ ਹੈ ਨਹੀਂਗਾ, ਸੰਜੂ ਹੈ ਨਹੀਂਗਾ। ਅੱਜ ਤੁਹਾਨੂੰ ਸੰਜੂ ਕੋਲੇ ਲੈ ਚੱਲਦੇ ਆ ਬਾਈ ਫਿਲਹਾਲ, ਕਿਉਂਕਿ ਇੱਕ ਗੇੜਾ ਪਰਾਂ ਨੂੰ ਲਾਈਦਾ ਮੰਡੀ ਦਾ ਤੇ ਇੱਕ ਗੇੜਾ ਲਾਈਦਾ ਅਰਾਂ ਨੂੰ। ਤੇ ਇੱਧਰ ਟਮਾਟਰ ਪਏ ਆ ਤੇ ਕੇਲੇ ਪਏ ਆ ਤੇ ਹੋਰ ਰੇਟ ਪਤਾ ਕਰਦੇ ਆ ਬਾਈਆਂ ਤੋਂ ਵੀ ਜਿਹੜੇ ਕੇਲਿਆਂ ਦੇ ਰੇਟ ਜਿਹੜੇ ਅੱਜ ਕੀ ਚੱਲੀ ਜਾਂਦੇ ਆ ਬਾਈ। ਇਹ ਹੈ ਕੁਆਲਿਟੀ ਕੀ ਵਾਲਾ ਬਾਈ। ਹੋਰ ਜੀ ਬਾਊ ਜੀ ਠੀਕ ਆ? ਬਾਊ ਜੀ ਇਹ ਕੇਲੇ ਕੀ ਕਰਦੇ ਅੱਜ ਜੀ?
ਇਹ ਕਿਲੇ ਨਰਮ ਹੈ, ਇਹ ਇਹ ਤੀਹ ਰੁਪਏ ਕਿਲੋ ਵਾਲੇ ਆ।
ਤੀਹ ਰੁਪਏ ਕਿਲੋ। ਵੈਸੇ ਸਿਰੇ ਦੀ ਕੁਆਲਿਟੀ ਵਾਲੇ ਹੈਗੇ ਪੈਂਤੀ ਕੁ ਪੈਂਤੀ ਕੇਲਿਆਂ ਦਾ ਰੇਟ ਜਾਨੀ ਵੱਧ ਗਿਆ ਹਨਾ ਜੀ।
ਪੈਂਤੀ ਰੁਪਏ ਵਧੀਆ।
ਇਹ ਕਿੰਨੇ ਕਿੱਲੋ ਦੀ ਹੁੰਦੀ ਭਰਤੀ ਜੀ?
ਤੇ ਬਾਰਾਂ ਤੇਰਾਂ ਕਿਲੋ।
ਇਹ ਬਾਈ ਬਾਰਾਂ ਤੇਰਾਂ ਕਿਲੋ ਦੀ ਭਰਤੀ ਹੁੰਦੀ, ਤੁਹਾਨੂੰ ਦੱਸ ਦਈਏ। ਤੇ ਇੱਧਰ ਆ ਗਈ ਬਾਈ ਨਾਸ਼ਪਾਤੀ, ਉਹ ਬੱਦਰ ਠੀਕ ਆ। ਆਪਣੇ ਕੋਲ ਇੱਧਰ ਕੀ ਕੋਲ ਪਿਆ ਬਾਈ?
ਮੰਮੇ ਦੋ ਦੋ ਡੱਬੇ ਆ ਵਿੱਚ।
ਤੇ ਆਹ ਸਹੀ
ਸੇਬ ਗਿਆ ਅੱਸੀ ਰੁਪਏ ਕਿਲੋ ਹੈ।
ਇਹ ਬਾਈ ਅੱਸੀ ਰੁਪਏ ਕਿਲੋ ਸੇ ਜਿਹੜੀ ਕੁਆਲਿਟੀ ਚੱਲੀ ਜਾਂਦੀ ਆ। ਇਹਦਾ ਉਹ ਪੰਦਰਾਂ ਸੋਲਾਂ ਕਿਲੋ ਵਜਣਾ, ਪੰਦਰਾਂ ਸੋਲਾਂ ਕਿਲੋ ਵਜਣਾ। ਤੇ ਆਪਣੀ ਦੁਕਾਨ ਆ ਗਈ ਬਿੱਲੇ ਦੀ ਹੱਟੀ। ਜੇ ਕਿਸੇ ਵੀਰ ਭਰਾ ਨੂੰ ਹਨਾ ਕੋਈ ਵੀ ਸੌਦੇ ਪੱਤੇ ਬਾਰੇ ਗੱਲਬਾਤ ਕਰਨੀ ਹੁੰਦੀ ਹੈ ਜਾਂ ਵਿਆਹ ਸ਼ਾਦੀ ਸੀ ਨਾ, ਸਤਾਨਵੇਂ ਸੱਤ ਬਾਨਵੇਂ ਤੇਰਾਂ ਸੱਤ ਉਨਾਸੀ ਨੰਬਰ ਆ ਗਿਆ ਬਾਈ, ਜ਼ੂਮ ਕਰਤਾ ਗਾ। ਤੇ ਗੱਲਬਾਤ ਸੇਠ ਜੀ ਨਾਲ ਕਰ ਲਿਆ ਕਰੋ। ਹੋਰ ਕਹਿਮਾ ਸਿੱਧਾ ਹੀ, ਹੁਣ ਮੌਸਮ ਦਾ ਫਰਕ ਪੈ ਗਿਆ ਹਨਾ। ਤੇ ਨਿੰਬੂ ਕੀ ਰੇਟ ਆ ਜੀ?
ਸੱਤਰ ਰੁਪਏ ਕਿਲੋ ਹੈ।
ਇਹ ਬਾਈ ਸੱਤਰ ਰੁਪਈਏ ਕਿਲੋ ਜਿਹੜੇ ਨਿੰਬੂ ਚੱਲੀ ਜਾਂਦੇ ਆ ਫਿਲਹਾਲ ਮੰਡੀ ਦੇ ਵਿੱਚ। ਤੇ ਇਹਦਾ weight ਕਿੰਨਾ ਦਾ ਜੀ?
ਵੇਟ ਬਾਈ ਤੇਈ ਕਿਲੋ ਦੀ।
ਇਹ ਬਾਈ ਬਾਈ ਤੇਈ ਕਿਲੋ weight ਆ ਜਿਹੜਾ ਇਹਦਾ। ਤੇ ਇੱਥੇ ਜੇ ਖੜੇ ਆ ਸਾਹਮਣੇ, ਜਦੋਂ ਆਪਾਂ ਮੰਡੀ ਦੇ ਐਂਟਰ ਹੁੰਦੇ ਆ, ਨੁੱਕਰ ਦੇ ਦੁਕਾਨ ਜਿਹੜੇ ਰੇਟ ਤੁਹਾਨੂੰ ਪੁੱਛੀ ਜਾਂਦੇ। ਹੋਰ ਠੀਕ ਹੈ ਜੀ, ਚਲੋ ਵਧੀਆ। ਤੇ ਆਜੋ ਬਾਈ ਅੱਗੇ ਹੋਰ ਵੈਰਾਈਟੀਆਂ ਪਤਾ ਕਰਦੇ ਆ, ਬਾਈ ਦੇ ਨਾਲ ਕਰਦੇ ਆ ਗੱਲਬਾਤ ਵੀ ਜਿਹੜੀਆਂ ਵੈਰਾਈਟੀਆਂ ਆਹ। ਬਾਈ ਕੋਲੇ ਸਬਜ਼ੀ ਕਾਫੀ ਪਈ ਆ ਯਾਰ। ਕੀ ਹਾਲ ਆ ਭਰਾ? ਹੋਰ ਠੀਕ ਆ ਬਾਈ? ਸਬਜ਼ੀ ਆਪਣੇ ਕੋਲ ਤਾਂ ਬਾਈ ਭਰ ਭਰ ਕੇ, ਵੈਸੇ ਮੰਡੀ 'ਚ ਆਉਂਦੀ ਘੱਟ ਆ ਯਾਰ ਬਾਈ। ਹੈਂ
ਸਾਰਾ ਕੁਝ ਹੀ ਹੈਗਾ।
ਇਹ ਬਾਈ ਮੰਗਾਉਂਦੇ ਆ ਹਿਮਾਚਲ ਤੋਂ ਗੋਭੀ, ਹਿਮਾਚਲ ਵਾਲੀ ਗੋਭੀ ਆ ਗਈ ਬਾਈ, ਤੇ ਤੋਰੀ ਆਪਣੀ ਲੋਕਲ ਆ ਗਈ, ਤੇ ਖੀਰੇ ਆ ਗਏ, ਤੇ ਟਮਾਟਰ ਆ ਗਏ ਬਾਈ, ਨਿੰਬੂ ਆ ਗਏ, ਤੇ ਉਹ ਚਾਰੀ ਮਿਰਚਾਂ ਬਾਈ, ਚਾਰੀ ਮਿਰਚ।
ਹਾਂਜੀ, ਹਜ਼ਾਰੀ ਮਿਰਚ।
ਬਾਈ ਦੇ ਨਾਲ ਗੱਲਬਾਤ ਕਰਦੇ ਆ, ਇੱਧਰ ਮੈਕ ਲਾ ਦਈਏ ਕਿਰਾਂ ਤੇ ਹਿਸਾਬ ਕਿਤਾਬ ਕਰ ਲਓ ਬਾਈ, ਕੋਈ ਗੱਲ ਨਹੀਂ।
ਹਾਂਜੀ ਹਾਂ, ਕੋਈ ਨਹੀਂ, ਕੋਈ ਕੋਈ ਗੱਲ।
ਤੇ ਬਾਈ ਇੱਥੋਂ ਸ਼ੁਰੂ ਕਰੀਏ, ਇਹਦਾ ਕੀ ਰੇਟ ਆ?
ਇਹਦਾ ਵੀਰੇ ਜਿਹੜਾ ਚੰਗਾ ਟਮਾਟਰ ਆ ਉਹ ਵੀ ਗਿਆ ਅੱਜ ਸਮਝ ਲਓ ਪੈਂਤੀ ਰੁਪਏ ਕਿੱਲੋ।
ਠੀਕ ਆ। ਤੇ ਇਹ ਹਾਂ ਇਹ ਵੀਹ ਬਾਈ ਰੁਪਏ, ਵੈਸੇ ਚੰਗਾ ਟਮਾਟਰ ਪੈਂਤੀ ਰੁਪਏ, ਰੇਟ ਘਟ ਗਿਆ।
ਇਹ ਥੋੜ੍ਹੇ ਦਾਗੀ ਆ ਥੋੜਾ, ਇਹ ਵੀਹ ਬਾਈ ਰੁਪਏ ਕਿੱਲੋ ਵਿਕਿਆ। ਪੈਂਤੀ ਰੁਪਏ ਕਿੱਲੋ ਘਟ ਗਿਆ, ਸੇਲ ਘਟ ਗਈ ਨਾ।
ਰੇਟ ਬਾਈ ਪਚਵੰਜਾ ਵੀ ਚੱਲੀ ਜਾਂਦਾ, ਚਾਲੀ ਵੀ ਆ ਗਿਆ ਸੀ, ਪੈਂਤੀ ਰੁਪਏ ਨੇੜੇ ਤੇ ਜਿਹੜਾ ਰੇਟ ਆ ਗਿਆ। ਤੇ ਆ ਬਾਈ ਆ ਗਿਆ ਚੈਨਾ ਖੀਰਾ, ਇਹ ਕੀ ਰੇਟ ਆ ਭਰਾ?
ਚਾਈਨਾ ਖੀਰਾ ਵੀਰੇ ਇੱਕ ਨੰਬਰ ਵਿਕਿਆ ਪੰਤਾਲੀ ਰੁਪਏ।
ਪੰਤਾਲੀ ਰੁਪਏ ਕਿਲੋ ਜਿਹੜਾ ਚੈਨਾ ਖੀਰਾ। ਹੋਰ ਠੀਕ ਆ। ਤੇ ਇਹਦਾ ਨਿੰਬੂ ਆ ਗਿਆ ਬਾਈ, ਚੰਗੀ ਕੁਆਲਿਟੀ, ਸਿਰੇ ਦੀ ਕੁਆਲਿਟੀ ਕੀ ਰੇਟ?
ਸੱਤਰ ਸੱਤਰ ਹਾਂ, ਬਸ ਚਾਰ ਪਾਉਣ ਵਾਲਾ ਹੋ ਹੀ ਜਾਂਦਾ, ਬਸ ਹੁਣ ਹੋ ਹੀ ਜਾਣਾ ਇੱਕ ਵਾਰੀ ਜੀ।
ਸੱਤਰ ਰੁਪਏ। ਯਾਰ ਚਾਰ ਪਾਉਣ ਵਾਲਾ ਕਦੋਂ ਕਰ ਦੋਗੇ?
ਜਿੱਦਣ ਮੀਂਹ ਪੈ ਗਿਆ ਉਦਣ ਚਾਰ ਪਾਉਣ ਵਾਲਾ ਹੋ ਜਾਣਾ।
ਤੇ ਹਾਂ, ਮੀਂਹ ਆਪਣੇ ਯਾਰ ਘੱਟ ਪਏ ਐਤਕੀ ਹਨਾ।
ਹੋਰ ਕੀ, ਮੀਂਹ ਪਏ ਨਹੀਂ, ਕਿਹੜੇ ਮੀਂਹ ਪਏ।
ਤੇ ਬਾਈ ਗੋਭੀ ਕੀ ਗੱਲ ਕਰੀਏ ਹਿਮਾਚਲ ਦੀ?
ਗੋਭੀ ਬਾਈ ਜੀ ਚਾਲੀ ਬਿਆਲੀ ਰੁਪਏ ਕਿਲੋ।
ਇਹ ਚਾਲੀ ਬਿਆਲੀ ਰੁਪਏ ਬਾਈ। ਵੈਰਾਈਟੀ ਬਹੁਤ ਰੱਖੀ ਬੈਠੇ ਬਾਈ ਨਹੀਂ। ਇੱਧਰ ਸੇ ਆ ਗਏ ਬਾਈ, ਇਹ ਕਿੱਥੋਂ ਦੇ ਆ ਗਏ ਭਰਾ?
ਇਹ ਵੀ ਹਿਮਾਚਲ ਦਾ, ਇਹ ਇਹ ਆ ਗੱਲ ਆ, ਇਹ ਮੀਡੀਅਮ ਗੱਲ ਆ।
ਹਿਮਾਚਲ ਦਾ ਸੇ ਆ ਗਿਆ ਬਾਈ। ਇਹ ਆ ਗਿਆ ਗਾਲਾ ਸੇਬ। ਠੀਕ ਹੈ ਜੀ।
ਇਹਦਾ ਰੇਟ ਇੱਕ ਸੌ ਵੀਹ ਰੁਪਏ ਕਿਲੋ।
ਸਿਰਫ ਹੀ ਇੱਕ ਸੌ ਵੀਹ ਰੁਪਏ ਦੇ ਨੇੜੇ ਤੇੜੇ ਬਾਈ ਜਿਹੜਾ ਤੁਹਾਨੂੰ ਇਹ ਸੇਬ ਮਿਲ ਜਾਂਦਾ।
ਹਾਂ
ਕੁਆਲਿਟੀ ਚੈੱਕ ਕਰ ਲਓ ਜੇ ਵਧੀਆ। ਇੰਨੇ ਚ ਬਾਈ ਆਉਂਦਾ ਵੀ ਕੀ ਆ ਯਾਰ ਗਾਲਾ ਸੇਬ।
ਬਿਲਕੁਲ।
ਆ ਕੀ ਆ ਗਿਆ ਬਾਈ, ਇਹ ਕਿਹੜਾ?
ਇਹਨੂੰ ਮਤਲਬ ਗੱਲ ਇਹਦੀ ਕੁਆਲਿਟੀ ਕਹਿ ਦਿੰਦੇ ਆ, ਪਰ ਇਹ ਹੈਗਾ ਗੋਲਡਨ ਦੀ ਕੁਆਲਿਟੀ ਹੈ, ਗੋਲਡਨ ਐਪਲ।
ਠੀਕ ਆ। ਇਹ ਖਾਣ ਵਾਲਾ ਆ ਗਿਆ ਬਈ ਜੂਸੀ?
ਬਹੁਤ ਮਿੱਠਾ ਜੂਸੀ ਹੁੰਦਾ, ਵੈਸੇ ਮਿੱਠਾ ਵੀ ਹੁੰਦਾ ਖਾਣਾ, ਜੋ ਦੋਵੇਂ ਕੰਮ ਹੀ ਕਰਦੀ ਹੈ।
ਜੂਸੀ ਵੀ ਦੋਵੇਂ ਕੰਮ ਹੀ ਕਰ ਦੂ। ਤੇ ਇਹਦਾ ਰੇਟ ਬਾਈ?
ਇਹ ਰੇਟ ਬਾਈ ਇੱਕ ਸੌ ਵੀਹ ਰੁਪਏ।
ਇਹਦਾ ਵੀ ਇੱਕ ਸੌ ਵੀਹ ਰੁਪਏ ਰੇਟ ਆ ਗਿਆ ਬਾਈ। ਤੇ ਅੱਗੇ ਬਾਈ ਆ ਗਿਆ
ਇਹ ਨਾਖ, ਇਹਨੂੰ ਨਾਖ ਕਹਿੰਦੇ ਆ, ਬੱਬੂ ਗੋਸ਼ੇ ਤੋਂ ਅਲੱਗ ਚੀਜ਼ ਹੁੰਦੀ ਹੈ।
ਨਾਖ। ਠੀਕ ਹੈ ਨਾ, ਤਾਂ ਇਹ ਦੂਜੀ ਆਪਣੀ ਕੀ ਨਾ, ਹਾਂ ਨਾਖ।
ਬੱਬੂ ਗੋਸ਼ੇ ਨਾਖ, ਨਾਖ।
ਇਹਦਾ ਕੀ ਰੇਟ ਆ ਬਾਈ?
ਇਹ ਵੀ ਗਿਆ ਪਝੱਤਰ ਰੁਪਏ ਕਿਲੋ।
ਇਹ ਬਾਈ ਪਝੱਤਰ ਰੁਪਏ। ਇਹ ਮਤਲਬ ਉਹਨਾਂ ਦੀ ਨਾਸ਼ਪਾਤੀ ਤੇ ਬੱਬੂ ਗੋਸ਼ੇ ਦੀ ਇੱਕੋ ਚੀਜ਼ ਆ ਗਈ ਹਨਾ।
ਬਈ ਕੋਈ ਇੱਕੋ ਜਿਹੀ ਚੀਜ਼ਾਂ ਹੈ, ਇੱਕੋ ਜਿਹੀ ਚੀਜ਼ਾਂ ਹੀ ਹੈ।
ਤੇ ਅੱਗੇ ਗੱਲ ਕਰੀਏ ਬਾਈ ਇਹਦਾ ਹੋਰ ਕੁਆਲਟੀਆਂ ਬਾਈ, ਫਲ ਫਰੂਟ ਕਿਹੜੇ ਬਾਈ?
ਹੋਰ ਬਈ ਸੇਬ ਪਿਆ, ਸੇ ਆ ਪਿਆ ਇੱਕ ਰੋਇਲ, ਇਹਨੂੰ ਇਹਨੂੰ ਕਹਿੰਦੇ ਆ ਰੈੱਡ, Red quality.
ਸੇ ਆ ਪਿਆ ਬਾਈ, ਤੇ ਨਾਖਾਂ ਬਹੁਤ ਪਈਆਂ ਬਾਈ। ਰੈੱਡ ਸੀ। ਠੀਕ ਹੈ ਬਾਈ, ਇਹਦਾ ਕੀ ਰੇਟ ਆ ਭਰਾ?
ਇਹ ਵੀਰੇ ਦੋ ਸੌ ਰੁਪਏ ਕਿਲੋ ਵੀ ਗਿਆ ਮੰਡੀ ਦੇ ਵਿੱਚ ਅੰਦਰ, ਪੰਦਰਾਂ ਸੋਲਾਂ ਕਿਲੋ।
ਇਹ ਬਾਈ ਦੋ ਸੌ ਰੁਪਏ ਦੇ ਨੇੜੇ ਤੇੜੇ। ਤੇ ਵੇਟ ਬਾਈ ਸਾਰਿਆਂ ਦਾ ਕਿੰਨਾ ਕਿੰਨਾ ਕਿਲੋ ਹੁੰਦਾ? ਪੰਦਰਾਂ ਸੋਲਾਂ ਕਿਲੋ।
ਆਹ ਰੈੱਡ ਦਾ ਮੀਡੀਅਮ, ਆਹ ਵਾਲਾ ਇਹਦਾ ਇਹਦਾ ਮੀਡੀਅਮ ਹੈ, ਇਹ ਵਿਕਿਆ ਇੱਕ ਸੌ ਤੀਹ ਰੁਪਏ।
ਠੀਕ ਆ ਭਰਾ। ਇਹ ਬਾਈ ਇੱਕ ਸੌ ਤੀਹ ਰੁਪਏ ਕਿਲੋ ਨੇੜੇ ਤੇੜੇ ਜਿਹੜਾ।
ਹਾਂ, ਇਸੇ ਦਾ ਮੀਡੀਅਮ ਹੈ।
ਇਹ ਬਾਈ ਮਾਲ ਕਿੰਨਾ ਕੁ ਆਪਣੇ ਕੋਲੇ ਆ ਜੇ ਨਾਖਾਂ ਦੀ ਗੱਲ ਕਰੀਏ?
ਮਾਲ ਉਹ ਗੱਡੀ ਖੜੀ ਹੈ, ਵੇਖ ਲਓ ਪੂਰੀ।
ਹੁਣੇ ਗੱਡੀ ਆਈ ਆ ਬਾਈ ਨਾਖਾਂ ਦੀ, ਜਾਨੀ ਮਾਲ ਲਵਾਈ ਜਾਂਦੇ ਬਾਈ ਨਹੀਂ। ਤੇ ਅੱਜ ਹੀ ਇਹ ਮੇਰੇ ਹਿਸਾਬ ਨਾਲ ਵਿਕ ਜਾਣਾਗਾ। ਜਿਹੜਾ ਮਾੜਾ ਮੋਟਾ ਰਹਿ ਜੇ ਬਾਈ ਨਾਲ ਫੋਨ ਦੇਵਾਂ, ਨੰਬਰ ਦੇਵਾਂਗੇ ਤੇ ਉਹ ਤੁਸੀਂ ਲਿਜਾ ਸਕਦੇ ਆ ਬਾਈ ਹਨਾ।
ਆਹ ਰੋਇਲ, ਇਹਨੂੰ ਕਹਿੰਦੇ ਰੋਇਲ।
ਇਹ ਰੋਇਲ ਬਾਈ।
ਇਹ ਜਿਵੇਂ ਕਸ਼ਮੀਰ ਚੁੱਕਦਾ ਉਹਦੇ ਨਾਲ ਦੀ ਕੁਆਲਿਟੀ ਹੁੰਦੀ ਹੈ, ਹਿਮਾਚਲ ਚੋਂ ਆਉਂਦੀ ਹੈ। ਇਹ ਵੈਸੇ ਸ਼ਿਮਲੇ ਕੰਨੀ ਹੁੰਦਾ, ਇਹ ਕੁਆਲਿਟੀ ਬਹੁਤ ਅੱਛੀ ਹੁੰਦੀ ਹੈ ਵੈਸੇ।
ਠੀਕ ਹੈ, ਠੀਕ ਆ ਭਰਾ। ਕੁਆਲਿਟੀ ਬਹੁਤ। ਇਹਦਾ ਰੇਟ ਬਾਈ?
ਇਹਦਾ ਵੀਰੇ ਸੌ ਰੁਪਏ ਕਿਲੋ।
ਇਹ ਸੌ ਰੁਪਈਏ ਕਿਲੋ ਬਾਈ ਜਿਹੜਾ ਇਹ ਖਾ ਸਕਦੇ ਯਾਰ ਬੰਦੇ ਵਧੀਆ ਨਜ਼ਾਰੇਦਾਰ, ਨਾਲੇ ਨਾਲੇ ਖਾਣ ਵਾਲਾ ਸੇ ਆ ਬਾਈ ਇਹ ਸੌ ਰੁਪਈਏ ਕਿਲੋ ਜਿਹੜਾ ਚੱਲੀ ਜਾਂਦਾ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਜਿਹਨੇ ਘੱਟ ਪੈਸੇ ਲਾਉਣੇ ਆ ਉਹ ਵੀ ਸਮਾਨ ਪਿਆ, ਜਿਹਨੇ ਵੱਧ ਲਾਉਣੇ ਉਹ ਵੀ ਪਿਆ।
ਉਹ ਇਸੇ ਦਾ ਮੀਡੀਅਮ ਆ ਪਿਆ, ਉਹਦਾ ਇੱਕ ਨੰਬਰ ਆ ਉਹ, ਉਹਦਾ ਛੋਟਾ ਸਾਈਜ਼ ਆ ਰਿਹਾ।
ਠੀਕ ਆ ਬਾਈ, ਠੀਕ ਆ ਬਾਈ।
ਇਹ ਅੱਸੀ ਰੁਪਏ ਕਿਲੋ।
ਇਹ ਅੱਸੀ ਰੁਪਈਏ ਕਿਲੋ ਸਿਰਫ ਹੀ ਬਈ।
ਹਾਂਜੀ
ਆਪਣੇ ਸੇ ਲੱਗੀ ਜਾਂਦਾ ਵਧੀਆ ਇੱਥੇ ਕੋਟਕਪੂਰੇ ਸ਼ਹਿਰ ਦੇ ਵਿੱਚ ਕਿ ਬਾਹਰ ਵੀ ਜਾਂਦਾ ਆਪਣੇ?
ਵਧੀਆ ਵਧੀਆ, ਪੂਰਾ ਪੂਰਾ ਪੂਰਾ। ਬਸ ਆਪਣਾ ਵੀ ਆਪਣਾ ਵੀਹ ਤੀਹ ਕਿਲੋਮੀਟਰ ਦਾ ਰੇਡੀਅਸ ਆ ਜਿੱਥੇ ਆਪਣਾ ਮਾਲ ਜਾਂਦਾ।
ਠੀਕ ਆ।
ਕਈ ਵਾਰ ਛੋਟੀਆਂ ਪਿੰਡ ਹੋ ਗਏ, ਜੈਤੋ, ਭਗਤਾ, ਇੱਥੇ ਇੱਥੋਂ ਤੱਕ ਜੈਤੋ ਜਾਂਦਾ, ਭਗਤੇ ਜਾਂਦਾ, ਬਈ ਤੋਂ ਨੇੜੇ ਤੇੜੇ ਦੇ ਏਰੀਆ, ਜ਼ਿਆਦਾ ਲੰਬਾ ਨਹੀਂ।
ਹੂੰ ਜੈਤੋ ਮੰਡੀ 'ਚ ਜਾਂਦਾ ਆਪਣੇ ਇਧਰੋਂ ਭਗਤ ਜਾਂਦਾ ਬਾਜੇ ਖਾਨੇ। ਠੀਕ ਆ।
ਜਾਂ ਵੱਧ ਤੋਂ ਬਾਘਾ ਪੁਰਾਣਾ, ਇੰਨਾ ਏਰੀਆ ਆਪਾਂ ਕਵਰ ਕਰਦੇ ਹਾਂ।
ਹੂੰ ਇੰਨਾ ਏਰੀਆ ਕਵਰ ਕਰਦੇ ਆ। ਬਾਕੀ
ਗਾਹਕ ਜਿੱਥੋਂ ਆਉਂਦਾ ਕੋਈ ਆਰਡਰ ਤੇ ਵੀ ਦਿੰਦਾ।
ਜਿਹੜੇ ਵੀਰ ਭਰਾ ਨੇੜੇ ਨੇੜੇ ਦੇ ਵੀਡੀਓ ਵੇਖਦੇ ਆ ਨਾ, ਬਾਈ ਨਾਲ ਸੰਪਰਕ ਕਰ ਲਿਆ ਕਰ।
ਹਾਂ
ਜੇ ਸੇ ਦੀ ਗੱਡੀ ਚਾਹੀਦੀ, ਹਿਮਾਚਲ ਸੇ ਚਾਹੀਦਾ ਆਪਾਂ ਨੂੰ, ਤਾਂ ਬਾਈ ਕੋਲੇ ਸਾਰੀ ਵੈਰਾਈਟੀ ਅਵੇਲੇਬਲ ਹੁੰਦੀ ਆ ਯਾਰ।
ਹਾਂ
ਹੋਰ ਆਪਣੇ ਕੋਲੇ ਬਾਈ ਇਧਰ ਆੜੂ ਵੀ ਪਏ ਆ ਵੈਸੇ।
ਹਾਂ। ਇਹ ਸਾਰਾ ਉਹ ਪਿਆ ਇੱਕ ਤਾਂ ਆੜੂ ਕਾਲਾ, ਇਹਨੂੰ ਆ ਪਿਆ ਆੜੂ, ਇਹ ਇੱਕ ਛਾਂਟ ਰਹਿ ਗਿਆ ਆੜੂ ਹਲਕਾ।
ਤੇ ਠੀਕ ਆ ਬਾਈ, ਇਹ ਸ਼ਾਂਤ ਰਹਿ ਗਿਆ। ਇਹ ਵੈਸੇ ਸਿਰੇ ਦੀ ਕੁਆਲਿਟੀ ਕਿੰਨਾ ਵਿਕਿਆ ਭਰਾ?
ਸਿਰੇ ਦੇ ਕੁਆਲਿਟੀ ਸੱਤਰ ਰੁਪਏ।
ਠੀਕ ਆ। ਤੇ ਇਹਦੀ ਗੱਲ ਕਰੀਏ ਬਾਈ।
ਹਾਂ ਹਾਂ, ਇਹ ਬਈ ਮੀਡੀਅਮ ਰਹਿ ਗਿਆ, ਬੀ ਐਚ ਬਲੈਕ ਹੈਮਰ ਕਹਿੰਦੇ ਇਹਨੂੰ, ਕਾਲਾ ਆਲੂ ਬੁਖਾਰਾ ਹੁੰਦਾ ਹੈ।
ਠੀਕ ਆ, ਠੀਕ ਆ। ਇਹ ਇਹਦਾ ਰੇਟ ਬਾਈ?
ਇਹ ਮੀਡੀਅਮ ਪੰਜਾਹ ਰੁਪਏ ਕਿਲੋ, ਇਹਦਾ ਇੱਕ ਨੰਬਰ ਨੱਬੇ।
ਜਾਣੀ ਇਹ ਟੋਟਲ ਸਾਰੀ ਵੈਰਾਈਟੀ ਬਾਈ ਆਪਣੇ, ਸਾਰੀ ਵੈਰਾਈਟੀ ਬਾਈ ਆ।
ਹਾਂ, ਸਾਰਾ ਕੁਝ।
ਬਾਈ ਦਾ ਨੰਬਰ ਦੇਣ ਲੱਗਿਆ ਤੁਹਾਨੂੰ, ਹੋਰ ਭਰਾ ਕੀ ਵਾਲਾ ਤੇ ਨੰਬਰ ਬਾਈ ਦਾ ਦੇਣ ਲੱਗਿਆ ਤੁਹਾਨੂੰ, ਕਨੈਕਟ ਜ਼ਰੂਰ ਕਰ ਲਿਓ। ਨੰਬਰ ਬੋਲ ਦਿਓ ਬਾਈ।
ਹਾਂ, ਸਤਾਨਵੇਂ ਅੱਠ ਸੌ ਚਾਰ ਉਣੰਜਾ ਸੱਤ ਸੌ ਉਣਹੱਤਰ।
ਸਤਾਨਵੇਂ ਅੱਠ ਸੌ ਚਾਰ ਉਣੰਜਾ ਸੱਤ ਸੌ ਉਣਹੱਤਰ ਨੰਬਰ ਆ ਗਿਆ ਬਾਈ ਦਾ, ਤੇ ਕਨੈਕਟ ਕਰ ਲਿਓ, ਤੁਹਾਨੂੰ ਵੈਰਾਈਟੀ ਢੇਰ ਲੱਗੀ ਮਿਲ ਜੂਗੀ ਇੱਧਰ ਯਾਰ। ਕੋਟਕਪੂਰੇ ਹਾਲੇ ਗੱਡੀ ਬਾਈ ਹੁਣੇ ਆਈ ਹੈ ਨਾਲੇ, ਤੇ ਮਾਲ ਵਿਕਣਾ ਸ਼ੁਰੂ ਹੋ ਜਾਣਾ ਹੋਰ ਚੰਗੀ ਤਰ੍ਹਾਂ। ਹੋਰ ਠੀਕ ਆ ਭਰਾ?
ਠੀਕ ਹੈ ਬਈ, ਓਕੇ।
ਇਹ ਆਪਣੀ ਆ ਗਈ ਬਾਈ ਦੋ ਨੰਬਰ ਦੁਕਾਨ ਤੇ ਨਾ, ਦੋ ਨੰਬਰ ਦੁਕਾਨ ਤੇ ਖੜੇ ਆ ਬਾਈ।
ਦੋ ਨੰਬਰ।
ਠੀਕ ਆ ਭਰਾ, ਓਕੇ ਬਾਈ।
ਠੀਕ ਹੈ ਬਈ, ਓਕੇ।
ਰੋਮੀ ਕਹਿੰਦੇ ਨੇ ਇਸ ਗੱਭਰੂ ਨੂੰ, ਰੋਮੀ ਕਹਿੰਦੇ ਲੱਖ ਰੁਪਏ ਦੀ ਕਬੱਡੀ ਪਾਉਂਦਾ ਤੇ ਕਰੋੜਾਂ 'ਚ ਹੀ ਖੇਡਦਾ,
ਨਾ ਭਰਾਵਾ, ਕਿ ਗੱਲਾਂ ਕੀ ਗੱਲਾਂ ਕੀਆਂ ਓਲੀ ਕਰੋ।
ਕਰੋੜਾਂ। ਐ ਲੈ ਬਾਈ, ਪਹਾੜੀ ਮਿਰਚ ਦੀ ਗੱਲ ਕਰੀਏ ਹਿਮਾਚਲ ਦੀ, ਬਾਈ ਦੱਸਣ ਲੱਗਿਆ ਵੈਰਾਈਟੀ। ਇਹ ਬਾਈ ਕੀ ਰੇਟ ਆ?
ਪੰਜਾਹ ਰੁਪਏ।
ਇਹ ਬਾਈ ਪੰਜਾਹ ਰੁਪਏ ਕਿਲੋ ਚੱਲ ਪਈ ਆ। ਤੇ ਜਿਹੜੀ ਆ ਮਿਰਚ ਚੱਲ ਪਈ ਇਧਰ ਐ ਕੜੱਤਣ ਵਾਲੀ, ਇਹਦਾ ਕੀ ਰੇਟ?
ਇਹ ਹਿਮਾਚਲ ਲਈ ਹੈ।
ਹਿਮਾਚਲ ਵਾਲੀ ਮਿਰਚ ਆ ਗਈ, ਕੀ ਰੇਟ ਆ?
ਚਾਲੀ ਚਾਲੀ।
ਇਹ ਵੀ ਚਾਲੀ ਰੁਪਏ, ਚਾਲੀ ਚਾਲੀ ਦੀ ਕਿਤੇ ਅੱਜ ਸੱਟਾਂ ਤਾਂ ਨਹੀਂ ਲਾਉਣਗੇ ਚਾਲੀ ਦਾ।
ਨਹੀਂ ਯਾਰ, ਗੰਦੇ ਕੰਮ ਨਹੀਂ ਕਰਦੇ।
ਤੇ ਆ ਬਾਈ ਅਰਬੀ ਤੀਹ ਰੁਪਏ ਕਰਤੀ, ਮੈਂ ਤਾਂ ਕਿਹਾ ਇਹਦੀ ਵੀ ਆਵਾਜ਼ ਚਾਲੀ ਦਊਗਾ ਕਿਤੇ।
ਅਰਬੀ ਤੀਹ ਰੁਪਏ।
ਤੀਹ ਰੁਪਏ ਕਿਲੋ ਜਿਹੜੀ ਅਰਬੀ ਕਰਤੀ ਆ ਭਰਾ ਨੇ ਇੱਧਰ।
ਹਾਂ,
ਤੇ ਬਾਈ ਕਹਿੰਦੇ ਵੈਰਾਈਟੀ ਨਹੀਂ ਆਉਂਦੀ ਮੰਡੀ 'ਚ, ਵੈਰਾਈਟੀ ਨਹੀਂ ਆਉਂਦੀ ਇੱਧਰ, ਵੈਰਾਈਟੀ ਕਹਿੰਦੇ ਭਰ ਭਰ ਕੇ ਪਈ ਆ ਬੰਦ ਗੋਭੀ। ਤੇ ਆ ਬਾਈ ਬੰਦ ਗੋਭੀ ਕੀ ਰੇਟ ਆ?
ਬੰਦ ਗੋਭੀ, ਖੀਰਾ ਗੋਭੀ ਪੈਂਤੀ ਰੁਪਏ।
ਇਹ ਬਾਈ ਪੈਂਤੀ ਰੁਪਏ ਕਿਲੋ ਜਿਹੜੀ ਬੰਦ ਗੋਭੀ ਚੱਲੀ ਜਾਂਦੀ, ਇਹਦੀ ਘੱਟੋ ਘੱਟ ਵੀਹ ਕਿਲੋ ਦੀ ਭਰਤੀ ਆ, ਤੁਹਾਨੂੰ ਦੱਸ ਦਈਏ ਵੀਹ ਦੀ ਹੋਊਗੀ।
ਹਾਂ ਹਾਂ
ਤੇ ਜਿਹੜਾ ਖੀਰਾ ਆ ਗਿਆ ਬਾਈ, ਇਹ ਵੀ ਵੀਹ ਕਿਲੋ ਆ,
ਨਹੀਂ, ਹਾਂ, ਅੱਗੇ ਪੱਚੀ ਕਿਲੋ।
ਇਹ ਪੱਚੀ ਕਿਲੋ ਬਾਈ। ਇਹਦਾ ਰੇਟ ਆ ਇਹ ਤੀਹ ਰੁਪਏ ਕਿਲੋ ਬਾਈ ਜਿਹੜਾ ਚੱਲੀ ਜਾਂਦਾ।
ਇਹ ਤੀਹ ਰੁਪਏ।
ਤੇ ਇੱਧਰ ਆ ਗਏ ਬਾਈ ਬੈਂਗਣ, ਇਹਦਾ ਕੀ ਰੇਟ ਆ?
ਬੈਂਗਣ ਪੈਂਤੀ ਰੁਪਏ।
ਇਹ ਬਾਈ ਪੈਂਤੀ ਰੁਪਏ ਕਿਲੋ ਜਿਹੜਾ ਚੱਲੀ ਜਾਂਦਾ। ਤੇ ਛੋਟਾ ਚੂਚੂ ਉਹ ਵੀ ਇੱਕੋ ਰੇਟ ਹੀ ਆ ਬਾਈ, ਪੈਂਤੀ ਰੁਪਏ ਚੂਚੂ ਤੇ ਬੈਂਗਣ ਵੀ ਪੈਂਤੀ ਰੁਪਏ ਚੱਲੀ ਜਾਂਦਾ।
ਇੱਕੋ ਰੇਟ ਹੈ।
ਬਾਕੀ ਖੀਰਾ ਹੋ ਗਿਆ ਇੱਧਰ, ਪਹਾੜੀ ਮਿਰਚ ਹੋ ਗਈ, ਫੁੱਲ ਗੋਭੀ ਹੋ ਗਈ। ਤੇ ਫੁੱਲ ਗੋਭੀ ਕਿੰਨੀ ਸੀਗੀ?
ਖੁੱਲ ਪੰਜਾਹ ਰੁਪਏ।
ਇਹ ਪੰਜਾਹ ਰੁਪਏ ਨੇੜੇ ਤੇ ਜਿਹੜੀ ਬਾਈ ਫੁੱਲ ਗੋਭੀ ਚੱਲੀ ਜਾਂਦੀ ਆ। ਤੁਹਾਨੂੰ ਦੁਬਾਰਾ ਰੇਟ ਪਾਏ ਤਾਂ ਪਤਾ ਨਹੀਂ ਪਹਿਲਾਂ ਪੁੱਛ ਲਿਆ ਕਿ ਭੁੱਲ ਜਾਂਦੇ ਆ ਇੱਕ ਤਾਂ ਯਾਰ।
ਪਰ ਇਹ ਇਹ ਰੇਟ ਥੋਕਦੇ ਐ।
ਇਹ ਤਾਂ ਹੋਲਸੇਲ ਦੇ ਰੇਟ ਆ ਬਾਈ ਇੱਥੇ ਵੀਰਾਂ ਨਾਲ ਨਾ ਜਦਾਈ ਕਰੋ ਕਦੇ ਤੁਸੀਂ ਤਾਂ ਰੇਟ ਘੱਟ ਦੱਸਦੇ ਆ।
ਹਾਂ
ਇਹ ਬਾਈ ਹੋਲਸੇਲ ਦੇ ਰੇਟ, ਇਹ ਤੁਹਾਨੂੰ ਆਏ ਨਹੀਂ ਵੀ ਆ ਜਿਵੇਂ ਖੁੱਲਿਆ ਪਿਆ ਤੇ ਜੋ ਕਿਲੋ ਦੇ ਦੇਣਗੇ, ਇਹ ਸਾਰਾ ਤੁਹਾਨੂੰ ਲਿਜਾਣਾ ਪੈਣਾ ਲਫਾਫਾ।
ਹਾਂ ਆ ਇਹ ਬਸ ਲਫਾਫਾ।
ਤੇ ਆ ਬਾਈ ਧਨੀਏ ਦਾ ਕੀ ਰੇਟ ਆ?
ਤਨ ਇੱਕ ਸੌ ਪੰਜਾਹ ਰੁਪਏ।
ਇਹ ਬਾਈ ਇੱਕ ਸੌ ਪੰਜਾਹ ਰੁਪਏ। ਬਾਕੀ ਆਪਾਂ ਵੀਡੀਓ 'ਚ ਬਾਈ ਦੱਸਦੇ ਰਹਿੰਦੇ ਆ, ਉਹ ਵੱਖਰੀ ਗੱਲ ਆ, ਕਈ ਵੀਰ ਇਗਨੋਰ ਕਰ ਦਿੰਦੇ ਆ ਵੀ ਹੋਲਸੇਲ ਦੇ ਰੇਟ ਜਿਹੜੇ ਅੰਦਰ ਅੰਦਰਲੇ ਹੋਲਸੇਲ ਦੇ ਰੇਟ ਹੁੰਦੇ ਆ, ਇਕੱਠਾ ਸਮਾਨ ਤੁਹਾਨੂੰ ਬਾਈ ਲੈਣਾ ਪੈਣਾ।
ਪੰਜਾਹ ਰੁਪਏ।
ਉਧਰ ਬਾਈ ਛੱਲੀ ਕਿਵੇਂ ਕਰੇਟਾਂ 'ਚ ਆਉਣ ਲੱਗੀ
ਚੱਲੀ ਉਹ ਬਾਕੀ ਰਹਿ ਗਈ।
ਤੇ ਕੀ ਰੇਟ ਵੈਗੀ ਵੈਸੇ?
ਪੱਚੀ ਰੁਪਏ।
ਪੱਚੀ ਰੁਪਏ ਕਿਲੋ ਜਿਹੜੀ ਛੱਲੀ ਬਾਈ ਵੈਗੀ ਆ, ਤੇ ਹੋਲਸੇਲ ਦੇ ਰੇਟ ਆ ਭਰਾ ਇਹ। ਤੇ ਅੱਲਾ ਰਹਿ ਗਿਆ ਸੱਜਣਾ ਅੱਲਾ, ਇਹ ਯਾਰ ਇੰਨਾ ਥੋੜੀ ਰੇਟ ਵੱਧ ਗਿਆ ਤਾਂ ਤੀਹ ਤੂੰ ਚੱਲੀ ਜਾਂਦਾ ਸੀ।
ਲੋਕੀ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ।
ਉਹ ਟਾਈਮ ਗਏ ਵੀਰੇ।
ਅੱਜ ਬਈ ਪੰਜਾਹ ਰੁਪਈਏ, ਇਹ ਬਈ ਅੱਲਾ ਨਾਲੇ ਘੱਟ ਹੀ ਖਾਂਦੇ ਲੋਕ ਯਾਰ, ਫਿਰ ਵੀ ਪੰਜਾਹ ਰੁਪਈਏ ਕਿਲੋ ਜਿਹੜੀ ਸਬਜ਼ੀ ਸਾਰੀ ਤੇਜ਼ ਆ। ਹੁਣ ਕਿਹੜੀ ਸਬਜ਼ੀ ਬਣਾਈ ਆ?
ਬਈ ਲੋਕੀ ਖਾਂਦੇ ਆ ਅੱਜ ਕੱਲ੍ਹ, ਲੋਕੀ ਖਾਂਦੇ ਆ ਲੋਕੀ।
ਹੈਂ ਅੱਲਾ ਅੱਲਾ, ਠੀਕ ਆ। ਹੋਰ ਸੁਣਾ ਕਿਵੇਂ ਲੈ ਬਾਈ?
ਵਧੀਆ।
ਪੰਜਾਬ ਫਰੂਟ ਕੰਪਨੀ ਦੇ ਰੇਟ ਸੀ ਇਹ। ਰੋਮੀ ਦਾ ਨੰਬਰ ਆ ਗਿਆ ਅਠੱਤਰ ਅੱਠ ਤਿਰਾਸੀ ਤੇ ਇਕਹੱਤਰ ਜ਼ੀਰੋ ਅਠੱਤੀ ਨੰਬਰ ਆਉਣਾ ਨਾ ਆਪਣਾ ਅਠੱਤਰ ਅੱਠ ਤਿਰਾਸੀ ਇਕਹੱਤਰ ਜ਼ੀਰੋ ਅਠੱਤੀ।
ਹਾਂ, ਇਕਹੱਤਰ ਅਠੱਤੀ।
ਜੇ ਕਿਸੇ ਵੀਰ ਭਰਾ ਨੇ ਜਿਵੇਂ ਕਹਿੰਦਾ ਵਿਆਹ ਦੇ ਸੀ ਨਾ, ਨਾਲ ਦੀ ਨਾਲ ਫੋਨ ਮਾਰ ਲਿਆ ਕਰੋ, ਜੇ ਗੱਡੀ ਪਹੁੰਚਦੀ ਹੋ ਜੂਗੀ, ਪਰ ਕਿਰਾਇਆ ਜੂਗਾ।
ਚਾਈਨੀ ਕਰੀ ਪਚਵੰਜਾ ਰੁਪਏ, ਚਾਈਨੀ ਕਰੀ ਪਚਵੰਜਾ ਰੁਪਏ, ਚਾਈਨਾ ਕਰੀ ਪਚਵੰਜਾ ਰੁਪਏ,
ਕਿਹੜੀ? ਚੈਨਾ ਖੀਰਾ, ਚੈਨਾ ਖੀਰਾ ਬਾਈ ਪਚਵੰਜਾ ਰੁਪਈਏ ਨੇੜੇ ਤੇੜੇ ਜਿਹੜਾ ਰੇਟ ਚੱਲੀ ਜਾਂਦਾ।
ਦੇਸੀ ਦੇਸੀ ਤੀਹ ਰੁਪਏ।
ਬਾਕੀ ਰੋਜ਼ ਦਾ ਰੇਟ ਆ, ਜਿਵੇਂ ਵੀ ਤੁਹਾਡੇ ਜਿੰਨੀ ਤਰੀਕ ਨੂੰ ਪ੍ਰੋਗਰਾਮ ਹੋਇਆ ਉਸ ਹਿਸਾਬ ਨਾਲ ਰੇਟ ਜਿਹੜਾ ਹੋਊਗਾ ਉਹ ਦਿਨ ਲੱਗ ਜੂਗਾ ਭਰਾ।
ਹਾਂ, ਜ਼ਰੂਰ ਜ਼ਰੂਰ ਜ਼ਰੂਰ।
ਤੇ ਫੋਨ ਚੱਕ ਲਈ ਮੇਰਾ ਵੀਰ ਜੀ ਦਾ ਵੀ ਆਇਆ।
ਗੱਲ ਹੀ ਕੋਈ ਨਹੀਂ, ਬਸ ਨਾ ਨਾਮ ਨਾਮ ਤੇਰਾ ਲੈ ਬਸ,
ਲੈਸ ਕਰ ਦੇਗੇ? ਨਹੀਂ ਲੈਸ ਕਰੇਗਾ ਪੂਰਾ?
ਨਾਮ ਤੇਰਾ ਲੈ ਕੇ ਦਸ ਦਸ ਵੀ।
ਬਾ ਠੀਕ ਆ, ਸ਼ੇਅਰ ਕਰਕੇ ਆ ਜਾਓ ਬਈ ਵੀਡੀਓ ਹਨਾ। ਚੱਲ ਠੀਕ ਆ ਭਰਾ, ਮਿਹਰਬਾਨੀ। ਕੱਲ ਵੀਰ ਭਰਾ ਮੈਸੇਜ ਕਰੀ ਜਾਂਦੇ, ਕਹਿੰਦੇ ਯਾਰ ਸੰਜੂ ਨਾਲ ਗੱਲਬਾਤ ਨਹੀਂ ਕਰਦੇ, ਸੰਜੂ ਸੰਜੂ ਕਹਿੰਦੇ ਸੰਜੂ ਸੰਜੂ ਹੋ ਗਈ ਮਿੱਤਰੋ। ਹੋਰ ਭਰਾ ਕੀ ਵਾਲਾ ਸੰਜੂ, ਕੀ ਲਿਆਈ ਫਿਰਦਾ ਹੋਰ ਅੱਜ?
ਸਾਰਾ ਕੁਝ ਹੀ ਸੀਗਾ।
ਤੇ ਪਹਾੜੀ ਮਿਰਚ ਪਈ ਆ, ਫੁੱਲ ਗੋਭੀ ਪਈ ਆ। ਪਹਾੜੀ ਮਿਰਚ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ ਵੀ ਇਹਦਾ ਕਿੰਨਾ ਚੱਲੀ ਜਾਂਦਾ, ਸੱਠ ਰੁਪਈਏ। ਪਚਵੰਜਾ ਕਰ ਦੱਸਿਆ ਸੀ ਮੈਨੂੰ, ਸੱਠ ਰੁਪਈਏ ਇੱਧਰ ਸੰਜੂ ਲਾਈ ਜਾਂਦਾ। ਕੁਆਲਿਟੀ ਦਾ ਹੀ ਫਰਕ ਹੁੰਦਾ ਪੰਜ ਸੱਤ ਰੁਪਈਏ ਦਾ। ਜਿਹੜੀ ਫੁੱਲ ਗੋਭੀ ਹੈ ਬਈ ਪੰਜਾਹ ਪਚਵੰਜਾ ਪੰਜਾਹ ਬਾ ਪੰਜਾਹ ਉਹੀ ਚੱਲੀ ਜਾਂਦੀ ਆ।
ਪੰਜਾਹ।
ਤੇ ਅਰਬੀ ਤੀਹ ਰੁਪਈਏ ਹੈ, ਇਹ ਪੈਂਤੀ ਰੁਪਈਏ ਵਾਲੀ ਕੁਆਲਿਟੀ ਬਈ, ਕਿਉਂਕਿ ਪੰਜ ਸੱਤ ਰੁਪਈਏ ਦਾ ਬਈ ਫਰਕ ਹੁੰਦਾ ਹੀ ਹੈ ਕੁਆਲਿਟੀ ਦੇ ਮਗਰ।
ਹਾਂਜੀ, ਪੈਂਤੀ ਰੁਪਏ।
ਜਿਹੜੇ ਨਿੰਬੂ ਯਾਰ ਵੱਖਰੇ ਜਿਹੇ ਕਿਵੇਂ ਆ ਗਏ ਸੰਜੂ ਤੇਰੇ ਕੋਲੇ ਯਾਰ?
ਕਿਉਂ ਵੱਖਰੇ ਕਿਉਂ?
ਸਫਾਈ ਜੀ ਵਾਲੇ ਲੱਗਦੇ ਆ।
ਵੇਖਿਆ ਨਹੀਂ, ਗੱਡੀ ਲੇਟ ਹੋ ਗਈ।
ਗੱਡੀ ਲੇਟ ਹੋ ਗਈ। ਤੇ ਕੀ ਰੇਟ ਆ ਇਹ?
ਸੱਠ ਰੁਪਏ।
ਇਹ ਸੱਠ ਰੁਪਈਏ ਵਾਲਾ ਬਈ ਨਿੰਬੂ ਪਿਆ ਯਾਰ। ਚਾਰ ਪਾਉਣ ਵਾਲਾ ਕਦੋਂ ਕਰ ਦਿਓਗੇ ਤੁਸੀਂ?
ਜਿਹੜੇ ਮਰਜ਼ੀ ਆ, ਚਾਰ ਹੀ ਪਾਉਣਾ, ਜਿਹੜੇ ਮਰਜ਼ੀ ਨਿੰਬੂ ਦਾ ਪਾ ਲਓ। ਉਹ ਆਊਗਾ ਕਾਗਜ਼ੀ ਆਂਦਾ ਦਾ ਆਊਗਾ ਥੋੜੇ ਦਿਨਾਂ ਤੱਕ, ਥੋੜੇ ਦਿਨਾਂ ਤੱਕ ਆਊਗਾ,
ਨਹੀਂ ਯਾਰ, ਅਸੀਂ ਤਾਂ ਪੱਚੀ ਤੀਹ ਰੁਪਈਏ ਵਾਲੇ ਬੰਦੇ ਆ,
ਆਊਗਾ।
ਪੱਚੀ ਤੀਹ ਰੁਪਈਏ ਲਾਉਣੇ ਅਸੀਂ ਤਾਂ, ਤੇ ਉਸ ਹਿਸਾਬ ਨਾਲ ਹੈ।
ਆਏ ਬੜੇ ਦਿਨਾਂ ਬਾਅਦ ਆਏ ਇੱਧਰ ਨੂੰ, ਬੜੇ ਦਿਨਾਂ ਬਾਅਦ ਇੱਧਰ ਨੂੰ ਆਏ।
ਅੱਜ ਬੜੇ ਦਿਨਾਂ ਬਾਅਦ ਆਏ ਆ ਵੀ ਹੁਣ ਰੂਟ ਜੇ ਰੱਖ ਲਿਆ ਵੀ ਐ ਨੂੰ ਪੰਦਰਾਂ ਕੁ ਮਿੰਟ ਦੀ ਵੀਡੀਓ ਬਣ ਗਈ, ਐ ਨੂੰ ਪੰਦਰਾਂ ਮਿੰਟ ਦੀ ਵੀਡੀਓ ਬਣ ਗਈ, ਸੈੱਟ ਹੋ ਉਹ ਚਾਲੀ ਮਿੰਟ ਦੀ ਵੀਡੀਓ ਬਣ ਜਾਂਦੀ, ਲੋਟ ਨਹੀਂ ਆਉਂਦਾ ਫਰਕ। ਤੇ ਇਧਰ ਬਾਈ ਸੰਜੂ ਦੇ ਜਿਹੜਾ ਸੰਜੂ ਦੀ ਦੁਕਾਨ ਤੇ ਖੜੇ ਆ, ਜਿਹੜੇ ਨੰਬਰ ਆ ਗਿਆ ਬਾਈ ਜਿਹੜਾ ਸੱਤਰ ਜ਼ੀਰੋ ਚੁਰਾਨਵੇਂ ਉਣਹੱਤਰ ਇੱਕ ਸੌ ਦੋ।
ਹਾਂਜੀ, ਪੈਂਤੀ ਰੁਪਏ ਪੰਦਰਾਂ ਕਿਲੋ ਦਾ
ਕਿਸੇ ਨੂੰ ਵੀ ਵੀਰ ਭਰਾ ਨੂੰ ਸਸਤੇ ਰੇਟ ਤੇ ਸਬਜ਼ੀ ਵਗੈਰਾ ਚਾਹੀਦੀ ਆ ਤੇ ਆਪਣਾ ਨਾਂ ਲੈ ਦੇ। ਸੰਜੂ ਲੈਸ ਕਰਦੇ ਹੁਣ ਵੀਡੀਓ ਵੇਖ ਕੇ ਜਿਹੜਾ ਬੰਦਾ ਆਊਗਾ, ਪੱਕੀ ਗੱਲ ਆ?
ਕਰ ਦਾਂਗੇ, ਕਰ ਦਾਂਗੇ, ਫ੍ਰੀ ਦੇ ਦਾਂਗੇ, ਫ੍ਰੀ ਦੇ ਦਾਂਗੇ।
ਇਹ ਨਾ ਉਹ ਤੂੰ ਲੈਸ ਕਰੇ ਨਾ, ਫਰੀ ਦਾ ਨਹੀਂ, ਦਸ ਰੁਪਈਏ ਯਾਰ ਹਰੇਕ ਚੀਜ਼ ਮਗਰ ਛੱਡ,
ਚਲਾਓ, ਉਹ ਸਾਰੇ ਡੱਬੇ ਪਏ ਆ ਸੱਤਰ ਰੁਪਏ।
ਲਫਾਫੇ ਮਗਰ, ਕਦੇ ਕਿਲੋ ਮਗਰ ਕਹਿੰਦੇ ਮੈਨੂੰ ਘਾਟਾ ਪਾਊਗਾ। ਤੇ ਲੈ ਬਾਈ ਸਾਰੀ ਵੈਰਾਈਟੀ ਇੱਧਰ ਹੋ ਗਈ ਆਲ ਓਵਰ। ਠੀਕ ਆ ਭਰਾ ਸੰਜੂ, ਤੇ ਮਿਹਰਬਾਨੀ ਭਰਾ ਟਾਈਮ ਦੇਣ ਵਾਸਤੇ। ਤੇ ਤੜਕੇ ਕਹਿੰਦਾ ਮੈਂ ਪੰਜਾਹ ਵੇਚੀ ਆ, ਤੇ ਹੁਣ ਜਿਵੇਂ ਜਿਵੇਂ ਟਾਈਮ ਜ਼ਿਆਦੇ ਹੋ ਗਿਆ ਤੇ ਹੁਣ ਹੋ ਗਿਆ ਬਾਈ ਰੁਪਈਏ ਚਾਲੀ ਰੁਪਈਏ ਕਹਿੰਦਾ ਮੈਂ ਭਿੰਡੀ ਲਾ ਦੂੰਗਾ। ਪਹਿਲਾਂ ਤੜਕੇ ਵੇਚੀ ਪੰਜਾਹ, ਜਿਵੇਂ ਜਿਵੇਂ ਟਾਈਮ ਵੱਧ ਗਿਆ। ਤੇ ਆਹ ਪਹਾੜੀ ਮਿਰਚ ਇਹਦੇ ਕੋਲ ਯਾਰ ਬਹੁਤ ਸ਼ਾਨਦਾਰ ਪਈ ਹੈ। ਇਹ ਕਿੱਥੋਂ ਦੀ ਹੈਗੀ ਹੈ? ਹੈਂ ਇਹ ਕੀ ਰੇਟ ਲਾਈ ਜਾਂਦਾ?
ਇਹਦਾ ਐ ਲੱਗਦਾ ਯਾਰ ਜਿਵੇਂ ਬੁੜੀਆਂ ਮਸਾਜ ਕਰਦੀਆਂ ਨਾ ਵਾਲਾਂ 'ਚ ਤੇ ਸਰੋਂ ਦਾ ਤੇਲ ਦੀ ਮਸਾਜ ਕੀਤੀ ਹੁੰਦੀ ਆ, ਲੱਗਦੀ ਹੈ ਕਿ ਨਹੀਂ? ਵੇਖ ਤੂੰ ਇੱਧਰ ਯਾਰ, ਚਮਕ ਮਾਰਦੀ ਤੇਰੀ ਪੂਰੀ।
ਲੱਗਦੀ ਹੈ, ਚਮਕ ਮਾਰ ਰਹੀ ਹੈ।
ਕੀ ਚੱਕਰ ਆ ਇਹ? ਜੈਪੁਰ ਦੀ ਆ ਬਾਈ ਇਹ, ਤੇ ਪੰਜਾਹ ਰੁਪਈਏ ਰੇਟ ਦੱਸਿਆ ਬਾਈ ਨੇ ਇਹਦਾ, ਪੰਜਾਹ ਰੁਪਈਏ ਨੇੜੇ ਤੇ ਜਿਹੜਾ ਰੇਟ ਆ ਬਾਈ ਇੱਧਰ ਚੱਲੀ ਜਾਂਦਾ। ਤੇ ਬਾਈ ਆਪਾਂ ਨੂੰ ਮਿਲਦੇ ਨੇ, ਬਾਈ ਬੀਜੀ ਵਾਲਾ ਰਹਿੰਦੇ ਸੀਗੇ। ਤੇ ਹੋਰ ਬਾਈ ਕੀ ਹਾਲ ਆ ਬਾਈ ਜੀ?
ਉਹ ਕੀ ਹਾਲ ਆ ਜੀ?
ਕਿੱਧਰ ਗਾਇਬ ਹੋ ਗਏ ਸੀ ਬਾਈ ਇੰਨੇ ਦਿਨ? ਬਾਹਰ ਗਏ ਸੀ ਕਿਤੇ?
ਬਾਹਰ ਗਏ, ਸਿੰਗਾਪੁਰ ਗਿਆ ਸੀ ਯਾਰ।
ਅੱਛਾ ਠੀਕ ਆ, ਇਮੀਗ੍ਰੇਸ਼ਨ ਵਾਲੇ ਬੰਦੇ ਆਪ ਹੀ ਬਾਹਰ ਤੁਰੇ ਫਿਰਦੇ ਆ।
ਹਾਂ,
ਹੈਂ,
ਉਹ ਰਹਿਣਾ ਜਾਣਾ ਵੀ ਚਾਹੀਦਾ ਬਾਹਰ ਬੂਰ, ਘੁੰਮਣਾ ਵੀ ਚਾਹੀਦਾ।
ਸਹੀ ਗੱਲ ਆ ਬਾਈ। ਤੇ ਆਲੂ ਬਾਈ ਆਪਣੇ ਆਉਣ ਸਾਰ ਚੇਂਜ ਹੋਏ ਕਿ ਨਹੀਂ ਫਿਰ? ਬਣੀ ਗੱਲ
ਆਲੂ ਬਸ ਉਹ ਜਿਹੇ ਭਾਈ ਚੱਲੀ ਜਾਂਦੇ ਯਾਰ।
ਗਿਆਰਾਂ ਸੌ ਹੀ, ਗਿਆਰਾਂ ਸੌ ਹੀ
ਹੈਂ? ਹਾਂ, ਇੱਕ ਹਜ਼ਾਰ ਤੋਂ ਲੈ ਕੇ ਗਿਆਰਾਂ ਸੌ ਦੇ ਵਿੱਚ ਵਿੱਚ।
ਅੱਜ ਕਰ ਦਈਏ ਪੰਜਾਹ ਰੁਪਏ ਲੈਸ ਆਪਾਂ ਯਾਰ, ਬਹੁਤ ਦਿਨ ਹੋ ਗਏ ਹਨਾ।
ਚੱਲ ਕਰ ਦਾਂਗੇ, ਤੇਰੇ ਕਹਿਣ ਤੇ ਕਰ ਦਾਂਗੇ ਅੱਜ ਯਾਰ।
ਜਿਹੜਾ ਵੀਡੀਓ ਜਿਹੜਾ ਵੀਡੀਓ ਵੇਖ ਕੇ ਆਊਗਾ ਬਾਈ ਪੰਜਾਹ ਰੁਪਏ ਗੱਟੇ ਮਗਰ ਲੈਸ ਕਰਾ ਦੇ ਆ ਬਸ, ਜਿੰਨੇ ਬੰਦੇ ਬਾਈ ਮੰਗਣਗੇ ਰੇਟ ਤੇ ਉਦੋਂ ਪੰਜਾਹ ਰੁਪਏ ਲੈਸ। ਤੁਸੀਂ ਭਾਵੇਂ ਬਾਅਦ ਚੋਂ ਦੱਸ ਦਿਓ ਬਾਈ ਅਸੀਂ ਤਾਂ ਵੀਡੀਓ ਵੇਖ ਕੇ ਆਏ, ਪਹਿਲਾਂ ਰੇਟ ਪੁੱਛ ਲਏ ਆ, ਫਿਰ ਵੀ ਕਰ ਦੋਗੇ ਨਾ?
ਹਾਂ, ਕੋਈ ਗੱਲ ਨਹੀਂ, ਫਿਰ ਵੀ ਪੰਜਾਹ ਰੁਪਏ ਲੈਸ ਕਰ ਦਾਂਗੇ।
ਹਾਂ ਸਹੀ ਆ।
ਹੋਰ ਦੱਸ।
ਕਦੇ ਬਾਈ ਕਹਿੰਦੇ ਨੇ ਪਹਿਲਾਂ ਹੀ ਵੀਡੀਓ ਵੇਖ ਕੇ ਕਦੇ ਵੱਧ ਮੰਗ ਲੈ, ਤੁਸੀਂ ਐਂ ਕਰਿਓ ਜੇ ਪਹਿਲਾਂ ਆਉਣਾ ਬਾਈ ਕੋਲੇ ਰੇਟ ਪੁੱਛਣਾ, ਫਿਰ ਕਹਿੰਦੇ ਬਾਈ ਅਸੀਂ ਵੀਡੀਓ ਵੇਖ ਕੇ ਆਏ ਆ।
ਹਾਂ, ਸਹੀ ਗੱਲ ਹੈ।
ਸਹੀ ਆ, ਮਾਨਤਾਨ ਹੋ ਜਾਊਗਾ, ਹੋਰ ਕੀ ਚਾਹੀਦਾ।
ਹੋਰ ਬਾਈ, ਸਹੀ ਗੱਲ ਆ ਜੀ।
ਤੇ ਬਈ
ਤੇਰਾ ਨਾਮ ਵੀ ਲੈ ਦੂਗਾ ਨਾ ਕੋਈ, ਤਾਂ ਵੀ ਪੰਜਾਹ ਰੁਪਏ ਲੈਸ ਕਰ ਦਿਆਂਗੇ।
ਇੱਥੇ ਰੱਖ, ਠੀਕ ਆ ਬਾਈ ਯਾਰ, ਮਾਨਤਾ ਨਹੀਂ ਹੁੰਦਾ ਭਰਾ, ਹੋਰ ਕਿ ਨਹੀਂ?
ਹੋਰ ਦੱਸ। ਮਾਨਤਾ ਨਹੀਂ ਹੁੰਦਾ। ਹਾਂਜੀ ਬਾਈ।
ਤੇ ਬਾਈ ਗਿਆਰਾਂ ਸੌ ਜਿਹੜੀ ਕੁਆਲਿਟੀ ਐਲ ਆਰ ਚੱਲੀ ਜਾਂਦੀ ਆ, ਤੇ ਡਾਇਮੰਡ ਦੀ ਕੁਆਲਿਟੀ ਵੀ ਇਹੀ ਆ ਭਰਾ,
ਡਾਇਮੰਡ ਵੀ ਹਜ਼ਾਰ ਤੋਂ ਗਿਆਰਾਂ ਸੌ ਦੇ ਵਿੱਚ ਵਿੱਚ ਚੱਲੀ ਜਾਂਦਾ ਹੈ।
ਹਜ਼ਾਰ ਤੋਂ ਗਿਆਰਾਂ ਸੌ ਦੇ ਨੇੜੇ ਤੇੜੇ ਜਿਹੜਾ ਰੇਟ ਚੱਲੀ। ਬਾਈ ਗਾਂ ਯਾਰ ਕਿਵੇਂ ਪੁੱਛੀ ਜਾਂਦੇ ਮੈਨੂੰ ਕਿਸਾਨ ਵੀਰ, ਕਈਆਂ ਦੇ ਫੋਨ ਆਈ ਜਾਂਦੇ ਵੀ ਆਲੂ ਯਾਰ ਕਿਵੇਂ ਕਰੀਏ।
ਹਾਂ, ਆਲੂ ਹੌਲੀ ਹੌਲੀ ਕੱਢਣਾ ਚਾਹੀਦਾ ਯਾਰ। ਅੱਗੇ ਹੁਣ ਦਿਨ ਘਟੀ ਜਾਂਦੇ ਆ, ਨਵੰਬਰ 'ਚ ਨਵਾਂ ਆਲੂ ਆ ਜਾਂਦਾ, ਤੇ ਹੌਲੀ ਹੌਲੀ ਜੇ ਆਪਾਂ ਕੱਢਾਂਗੇ ਤਾਂ ਹੀ ਨਿਬੜਨਗੇ, ਤੇ ਜੇ ਤੇਜ਼ੀ ਵੀ ਆਊਗੀ ਤਾਂ ਹੀ ਆਣੀ ਹੈ ਜੇ ਆਪਾਂ ਹੌਲੀ ਹੌਲੀ ਆਲੂ ਕੱਢਾਂਗੇ।
ਠੀਕ ਆ, ਹਾਂ ਹਾਂ, ਕਦੇ ਤੂੜੀ ਵਾਲਾ ਕੰਮ ਨਾ ਹੋ ਜੇ ਵੀ ਪਿਛਲੇ ਸਾਲ ਵਾਲੀ ਵੀ ਰੱਖੀ ਬੈਠੇ ਤੇ ਨਵੀਂ ਆ ਗਈ ਉਦੋਂ ਨੂੰ।
ਹਾਂ, ਨਵੀਂ ਆ ਗਈ ਤੇ ਹੌਲੀ ਹੌਲੀ ਕੱਢਾਂਗੇ ਨਾ। ਜੇ ਆਪਣਾ ਮਾਲ ਮੰਨ ਲਓ ਆਪਣਾ ਕੋਲ ਹਜ਼ਾਰ ਗੱਟਾ ਪਿਆ, ਆਪਾਂ ਪੰਜ ਸੌ ਕੱਢ ਦਾਂਗੇ, ਪੰਜ ਸੌ ਦੀ ਤੇਜ਼ੀ ਵੇਖ ਲਾਂਗੇ।
ਹੂੰ ਬਿਲਕੁਲ ਬਈ, ਹੂੰ ਤੇਜ਼ੀ ਵੀ ਨਹੀਂ ਆਉਣੀ।
ਤੇ ਹਜ਼ਾਰ ਦਾ ਹਜ਼ਾਰ ਰੱਖੀ ਰੱਖਾਂਗੇ, ਉਹ ਤੇਜ਼ੀ ਵੀ ਨਹੀਂ ਆਣੀ ਫਿਰ, ਤੇ ਬਾਅਦ 'ਚ ਕੱਢਣਾ ਔਖਾ ਹੋ ਜਾਂਦਾ।
ਤੇ ਬਾਈ ਗੁਰੂ ਨਾਨਕ ਫਰੂਟ ਕੰਪਨੀ ਤੇ ਖੜੇ ਆਪਾਂ, ਉਹ ਬਾਈ ਨੰਬਰ ਚੱਲਦਾ ਆਪਣਾ ਅਠਾਨਵੇਂ, ਤੇ ਨੰਬਰ ਆ ਗਿਆ ਬਾਈ ਅਠਾਨਵੇਂ ਇੱਕ ਇਕਤਾਲੀ ਤੇਤੀ ਦੋ ਤਿਰਾਸੀ।
ਹਾਂਜੀ, ਆਪਣਾ ਆਹੀ ਚੱਲਦਾ ਜੀ, ਤੇਤੀ ਦੋ ਤਰਾਸੀ।
ਜਿਸ ਵੀਰ ਭਰਾ ਕੋਲੇ ਆਲੂ ਪਏ ਆ, ਸਟਾਕ ਪਿਆ ਗਿਆ, ਜਾਂ ਖਰੀਦਣਾ ਵੀ ਤੁਸੀਂ ਕਨੈਕਟ ਬਾਈ ਨਾਲ ਜ਼ਰੂਰ ਕਰ ਲਿਓ ਜੇ। ਨੰਬਰ ਆ ਗਿਆ ਬਾਈ ਸਕਰੀਨ ਤੇ। ਮਿਹਰਬਾਨੀ ਭਰਾ ਟਾਈਮ ਦੇ ਨਾਲ ਤੇ।
ਜ਼ਰੂਰ ਜੀ, ਜ਼ਰੂਰ ਬਾਈ।
ਠੀਕ ਆ ਬਾਈ ਜੀ। ਹੋਰ ਬਾਈ ਕੀ ਹਾਲ ਆ ਜੀ? ਬਾਈ ਅੰਬ ਨਹੀਂ ਆਏ ਆਪਣੇ ਕੋਲੇ?
ਅੰਬ ਨਹੀਂ ਆਇਆ।
ਮੁੱਕ ਗਿਆ, ਖਤਮ ਹੋ ਗਿਆ। ਤੇ ਹੋਰ ਆਪਣੇ ਕੋਲੇ ਕੀ ਕੁਛ ਆਹ?
ਬਸ ਬੱਬੂ ਗੁੱਛਾ ਪਿਆ।
ਤੇ ਆ ਬਾਈ ਸੇ
ਥੋੜਾ ਜਿਹਾ ਮੀਡੀਅਮ ਆ, ਉਹ ਹਲ ਵਧੀਆ ਹੈਗਾ ਗੱਲ।
ਲਾ ਦਈਏ ਮੈਂ ਇੱਕ ਮਿੰਟ। ਏ ਲੈ ਭਰਾ, ਹੋਰ ਸੁਣਾ ਕਿਵੇਂ ਸਿੱਧਾ?
ਲਾ ਮਾਰ ਲਾ। ਵਧੀਆ
ਬਾਈ ਕੋਲੇ ਵੈਰਾਈਟੀ ਅੱਜ ਬਾਈ ਭਰ ਭਰ ਕੇ ਤੁਹਾਨੂੰ ਦੱਸ ਦਈਏ, ਇਧਰ ਨਜ਼ਾਰੇ ਵੱਜੇ ਪਏ ਆ। ਆ ਬਾਈ ਸ਼ਹਿਰ ਦਾ ਕੀ ਰੇਟ ਆ? ਇਹ ਅੱਜ ਮਤੀਰਾ ਕਦੋਂ ਰੱਖਿਆ ਇੱਕ?
ਇਹ ਉਹ ਡਿੱਗਦਾ ਸੀ ਡੱਬਾ, ਮੈਂ ਤੇ ਪਾਦਾ ਮੈਂ ਟੁੱਟ ਜੂਗਾ, ਮੈਂ ਡਿੱਗੇ।
ਠੀਕ ਹੈ, ਇਹ ਬਾਈ ਪੰਜ ਪੀਸ ਹੀ ਆ, ਐ ਨਾ ਕਹਦੇ ਕਦੇ ਚਾਰ ਆ ਤੇ ਇੱਕ ਬਾਈ ਨੇ ਮਤੀਰਾ ਪਾਇਆ। ਕੀ ਰੇਟ ਆ ਬਾਈ ਇਹ?
ਇਹ ਸਾਢੇ ਤਿੰਨ ਚਾਰ ਸੌ ਰੁਪਏ ਡੱਬਾ ਹੁੰਦਾ।
ਸਾਢੇ ਤਿੰਨ ਚਾਰ ਸੌ ਦਾ ਡੱਬਾ ਬਾਈ ਇਹ। ਤੇ ਇੱਧਰ ਸੇ ਆ ਗਏ ਬਾਈ ਕੋਲੇ ਛੋਟੇ ਛੋਟੇ ਐ ਨਿੱਕੇ ਨਿੱਕੇ, ਇਹ ਕੀ ਰੇਟ ਆ ਬਾਈ?
ਇਹ ਸੱਤਰ ਕੁ ਰੁਪਏ ਵਿਕਿਆ।
ਸਿਰਫ ਹੀ ਸੱਤਰ ਰੁਪਏ ਕਿਲੋ ਬਾਈ।
ਹਾਂ
ਨਾਲੇ ਤੁਹਾਨੂੰ ਦੱਸ ਦਈਏ ਵੀ ਇਹ ਅਸੀਂ ਪਰਚੂਨ ਦੇ ਰੇਟ ਵੀ ਦੱਸੀ ਜਾਂਦੇ, ਪਰਚੂਨ ਚ ਵੀ ਇੰਨਾ ਦਾ ਹੀ ਮਿਲੂ,
ਹਾਂ। ਨਹੀਂ, ਪਰਚੂਨ ਦਸ ਕੁ ਰੁਪਏ ਵੱਧ ਹੁੰਦਾ, ਅੱਸੀ ਕੁ ਰੁਪਏ ਹੁੰਦਾ।
ਉਹ ਅੱਸੀ ਰੁਪਏ ਮਿਲ ਜੂਗਾ। ਇਹ ਬਾਈ ਹੋਲਸੇਲ ਦੇ ਰੇਟ ਆ। ਤੇ ਆਹ ਬਾਈ
ਬ- ਬੱਬੂ ਗੁੱਛਾ ਪੰਜਾਹ ਰੁਪਏ ਕਿੱਲੋ।
ਇਹ ਬਾਈ ਪੰਜਾਹ ਰੁਪਏ ਕਿਲੋ ਆ, ਇਹ ਵੀ ਹੋਲਸੇਲ ਦੇ ਰੇਟ ਆ।
ਆ ਵਧੀਆ।
ਤੇ ਉਧਰ ਬਾਈ ਜੂਸੀ ਸੇ ਆ ਗਿਆ ਇਹ, ਇਹ ਜੂਸੀ ਸੇ ਵੀ ਆ ਬਾਈ, ਦੂਜਾ ਵੀ ਹਨਾ।
ਇਹ ਕੀ ਰੇਟ ਆ?
ਇਹ ਵਧੀਆ, ਇਹ ਇੱਕ ਸੌ ਵੀਹ ਰੁਪਏ ਕਿਲੋ ਹੈ।
ਇਹ ਬਾਈ ਇੱਕ ਸੌ ਵੀਹ ਰੁਪਏ ਕਿਲੋ, ਇਹਦਾ ਰੇਟ ਫਿਰ ਵੱਧ ਗਿਆ ਥੋੜਾ ਜਿਹਾ। ਤੇ ਇੱਧਰ ਆਹ ਬਾਈ ਕਿਹੜੇ ਸੇ ਖਾਣਾ, ਇਹ ਕੀ ਰੇਟ ਆ?
ਇਹ ਤਾਂ ਪਿਆ ਗੱਲ ਆ, ਇਹ ਡੇਢ ਸੌ ਰੁਪਏ ਗੱਲ ਇਹ ਮਹਿੰਗਾ ਮਿੱਠਾ ਹੁੰਦਾ ਖੰਡ ਵਰਗਾ।
ਇਹ ਮਹਿੰਗਾ ਹੁੰਦਾ ਯਾਰ। ਤੇ ਆਹ ਬਾਈ ਨਾਰ,
ਅਨਾਰ ਵੀ ਗਿਆ ਅਠਾਰਾਂ ਸੌ ਰੁਪਏ ਡੱਬਾ ਵਿਕਿਆ, ਇੱਕ ਸੌ ਅੱਸੀ ਰੁਪਏ ਕਿਲੋ।
ਨਾਰ ਵੀ ਗਿਆ ਅਠਾਰਾਂ ਸੌ ਦਾ ਡੱਬਾ। ਤੇ ਬਾਈ ਆਹ
ਇਹ ਸੱਠ ਰੁਪਏ ਕਿਲੋ ਵਿਕਣੀ ਤੁਹਾਨੂੰ ਵਧੀਆ ਮੋਟੀ।
ਇਹ ਸੱਠ ਰੁਪਏ ਕਿਲੋ, ਜਾਨੀ ਆਪਾਂ ਨੂੰ ਬਹਿ ਗਈ। ਕਿੰਨੇ ਦਾ ਗੱਟਾ ਬਹਿ ਗਿਆ? ਵੀਹ ਕਿਲੋ ਵਾਲਾ
ਅਠਾਰਾਂ ਕਿਲੋ ਨਿਕਲਦਾ ਯਾਰ ਇਹ ਯਾਰ।
ਅਠਾਰਾਂ ਹੀ ਨਿਕਲਦਾ ਗਾ।
ਹੋਰ ਵੀਹ ਕਿਲੋ ਹੁੰਦੀ ਆ, ਉੱਨੀ ਕਿਲੋ ਨਿਕਲ, ਕਿਲੋ ਦਾਗੀ ਨਿਕਲ ਜਾਂਦੀ ਆ।
ਕੀ ਚੱਕਰ? ਅਠਾਰਾਂ ਨਿਕਲ ਜੇ, ਅਠਾਰਾਂ ਕ ਨਿਕਲ ਜੇ, ਠੀਕ ਆ।
ਹਾਂ, ਬਸ ਅਠਾਰਾਂ ਕੁ ਨਿਕਲਦੀ ਆ। ਹਜ਼ਾਰ ਕੁ ਰੁਪਏ ਦਾ ਗੱਟਾ ਹੁੰਦਾ ਵਧੀਆ ਦਾ।
ਹਜ਼ਾਰ ਕੁ ਰੁਪਈਏ ਦਾ ਗੱਟਾ ਜਿਹੜਾ ਬਾਈ ਚੱਲਿਆ।
ਹਾਂ, ਗੱਟਾ ਵੀ ਹੁੰਦਾ, ਗੱਟਾ ਵੀ ਹੈਗਾ।
ਗੱਟਾ ਵੀ ਹੈਗਾ ਆਪਣੇ ਕੋਲੇ ਕਿ ਗੱਟਾ ਵੇਚ ਗਿਆ?
ਉਹ ਬਾਈ ਆ ਨਾਲ ਉੱਧਰ।
ਗੱਟਾ ਵੀ ਹੈਗਾ, ਠੀਕ ਆ, ਸਿੰਪਲ।
ਇਹ ਥੋੜਾ ਵੈਸੇ ਲਾਈ ਸੈਂਪਲ ਗੱਟਾ ਪਿਆ।
ਤੇ ਹੋਰ ਭਰਾ ਕਹਿਵਾਂ ਸੇ ਤਾਂ ਤੇ ਆਯੁਰਵੈਦਿਕ ਦਾ ਸਮਾਨ ਬਾਈ ਨੇ ਘਟਾਤਾ ਜੇ, ਚਾਹ ਜ਼ਰੂਰ ਲੈ ਕੇ ਜਾਇਆ ਕਰੋ, ਬਾਈ ਦੀ ਚਾਹ ਬਹੁਤ ਟੇਸਟੀ ਹੁੰਦੀ ਹੈਗੀ।
ਵਧੀਆ ਵਧੀਆ।
ਤੇ ਬਾਕੀ ਆਲੂ ਵਾਲੇ ਬਾਈ ਨਾਲ ਗੱਲਬਾਤ ਕਰ ਹੀ ਲਈ ਆ। ਤੇ ਕੋਈ ਵੀ ਫਲ ਫਰੂਟ ਤੁਹਾਨੂੰ ਪਰਚੂਨ ਤੇ ਚਾਹੀਦੇ ਆ। ਮੈਂ ਸਗੋਂ ਦੀ ਅੰਬ ਲੈਣ ਆਇਆ ਸੀ ਬਾਈ ਕੋਲੇ, ਅੰਬ ਕਹਿੰਦਾ ਤੂੰ ਪੁੱਛ ਕੇ ਅੰਬ ਲੈਣੇ, ਕਹਿੰਦਾ ਪੱਕੀ ਗੱਲ ਆ, ਲਿਆਏਗਾ ਚੱਕ, ਸੋਮਵਾਰ ਨੂੰ ਅੰਬ ਆ ਜਾਣਾ ਬਾਈ ਕੋਲੇ।
ਹਾਂ, ਬਸ ਸੋਮਵਾਰ ਆ, ਸੋਮਵਾਰ ਦੇ ਸੋਮਵਾਰ, ਪੱਕੀ ਗੱਲ, ਸੋਮਵਾਰ ਮਿਲੂਗਾ।
ਤੇ ਹੋਰ ਭਰਾ ਕਹਿਵਾਂ ਸੇ ਤਾਂ ਬਾਈ?
ਵਧੀਆ ਵਧੀਆ ਵਧੀਆ।
ਲੈ ਬਾਈ ਨੰਬਰ ਬਾਈ ਦਾ, ਬਾਈ ਨੰਬਰ ਬੋਲਦੀ ਯਾਰ।
ਇਕੱਤੀ ਨੰਬਰ ਦੁਕਾਨ ਆਪਣੀ।
ਇਕੱਤੀ ਨੰਬਰ ਦੁਕਾਨ ਤੇ ਖੜਿਆ, ਆਹ ਨੰਬਰ ਚੱਲੀ ਜਾਂਦਾ
ਨਹੀਂ ਨਹੀਂ, ਇਹੀ ਚੱਲਦਾ ਵੀ ਚੱਲਦਾ ਭਰਾ ਦਾ। ਮੇਰਾ ਪਝੱਤਰ ਅੱਠ ਇਕਾਨਵੇਂ ਸਤਾਨਵੇਂ ਪੰਜ ਸੌ ਪੈਂਹਠ, ਅੱਠ ਸੌ ਇਕਾਨਵੇਂ ਸਤਾਨਵੇਂ ਪੰਜ ਸੌ ਪੈਂਹਠ।
ਪਝੱਤਰ, ਠੀਕ ਆ, ਸਤਾਨਵੇਂ ਪੰਜ ਸੌ ਪੈਂਹਠ। ਕੋਈ ਵੀ ਮਿੱਤਰੋ ਕਾਰੋਬਾਰ ਸੰਬੰਧੀ, ਫਲਾਂ ਦੇ ਸੰਬੰਧੀ ਗੱਲਬਾਤ ਕਰਨੀ ਹੈ ਜਾਂ ਕੋਈ ਵੀ ਵਿਆਹ ਸ਼ਾਦੀ ਦਾ ਪ੍ਰੋਗਰਾਮ, ਉੱਥੇ ਪਹੁੰਚਦੀ ਗੱਡੀ ਹੋ ਜੂਗੀ।
ਹੂੰ, ਵਧੀਆ।
ਤੇ ਜਾਇਜ਼ ਰੇਟ ਲਾ ਲਈ ਬਾਈ ਜਿਹੜਾ ਵੀਡੀਓ ਵੇਖ ਕੇ ਆਊਗਾ।
ਹੋਮ ਡਿਲੀਵਰੀ ਫ੍ਰੀ ਆ।
ਚੱਕ, ਇਹ ਵੀ ਠੀਕ ਹੈ ਲੋਕਲ ਸ਼ਹਿਰ ਦੇ ਵਿੱਚ। ਹਾਂ, ਤੇ ਜਿਹੜਾ ਵੀਡੀਓ ਵੇਖ ਕੇ ਆਊਗਾ ਬਾਈ, ਸ਼ੇਅਰ ਕਰਕੇ ਆਊਗਾ,
ਹਾਂ, ਦਸ ਵਜੇ ਤੋਂ ਬਾਅਦ ਫ੍ਰੀ ਆ। ਉਹਨੂੰ ਉਹਨੂੰ ਲੈਸ ਕਰ ਦਾਂਗਾ ਪੰਜ ਪੰਜ ਰੁਪਏ ਕਿਲੋ ਲੈਸ।
ਪੱਕੀ ਗੱਲ, ਲਾਂਭਾ ਨਾ ਜੇ ਕੋਈ।
ਨਹੀਂ ਆਉਂਦਾ।
ਬਸ ਠੀਕ ਹੈ, ਠੀਕ ਹੈ, ਠੀਕ ਹੈ ਭਰਾ, ਓਕੇ ਬਾਈ।
ਓਕੇ ਜੀ।
ਤੇ ਮੇਰੇ ਬਾਈ ਕੋਲੇ ਆ ਗਿਆ ਫੇਰ। ਕੀ ਹਾਲ ਆ ਭਰਾ?
ਵਧੀਆ ਵਧੀਆ, ਹੋਰ ਠੀਕ ਹੋ?
ਘੁੰਮ ਆਏ ਬਾਈ? ਹੈਂ ਬਾਈ ਜੀ ਗਏ ਸੀ ਤੁਸੀਂ?
ਨਹੀਂ, ਘੁੰਮਣ ਤਾਂ ਕਿਤੇ ਨਹੀਂ ਗਏ, ਇੱਥੇ ਹੀ ਸੀ। ਨਹੀਂ, ਘੁੰਮਣ ਨਹੀਂ ਗਏ।
ਹੈਂ ਵੈਸੇ ਇੱਥੋਂ ਮਿਸ ਮਾਰ ਜਾਂਦੇ ਆ ਮੰਡੀ ਚੋਂ।
ਨਹੀਂ, ਥੋੜਾ ਕੰਮ ਸੀ ਕੋਈ ਘਰੇਲੂ।
ਠੀਕ ਆ, ਘਰੇਲੂ ਵੀ ਕੰਮ ਜ਼ਰੂਰੀ ਆ ਬਾਈ। ਆਹ ਆਲੂ ਬਹੁਤ ਮੋਟਾ ਪਿਆ ਬਾਈ,
ਇਹ ਡਾਇਮੰਡ ਕੁਆਲਿਟੀ ਹੈ।
ਕੀ ਰੇਟ ਆ ਬਾਈ ਇਹ?
ਇਹ ਕੋਈ ਗਿਆਰਾਂ ਸੌ ਰੁਪਏ ਦਾ ਗੱਟਾ ਹੈ।
ਇਹ ਜਿਹੜਾ ਸ਼ੂਗਰ ਫ੍ਰੀ ਆ ਗਿਆ ਹਨਾ?
ਹਾਂ, ਇਹਦੇ 'ਚ ਸ਼ੂਗਰ ਫ੍ਰੀ, ਇਹ ਮਿੱਠੇ 'ਚ ਹੈ, ਉਹ ਸ਼ੂਗਰ ਫ੍ਰੀ ਹੁੰਦਾ ਹੁੰਦਾ ਸੇਮ ਕੁਆਲਿਟੀ ਹੁੰਦੀ ਹੈ।
ਹਾਂ, ਸੇਮ ਕੁਆਲਿਟੀ। ਇਹ ਕਿ ਥੈਲੀਆਂ ਜਿਹੀਆਂ ਆਉਣ ਲੱਗੀਆਂ ਦੋ ਦੋ ਕਿਲੋ ਵਾਲੀਆਂ ਬਾਈ,
ਉਹ ਵੀ ਆਉਂਦਾ, ਉਹ ਪਿਆ ਸਾਹਮਣੇ।
ਐਸੇ ਨੂੰ ਪਾ ਦਿੰਦੇ ਵਿੱਚ ਬਸ।
ਇਸੇ ਨੂੰ ਪਾ ਦਿੰਦੇ ਆ ਬਸ, ਸੁਕਾ ਕੇ ਇਹਨੂੰ ਨਾ, ਪੱਖਾ ਲਵਾ ਕੇ, ਹਵਾ ਲਵਾ ਕੇ, ਸੁਕਾ ਕੇ ਇਹਨੂੰ ਥੈਲੀਆਂ 'ਚ ਪੈਕ ਕਰ ਦਿੰਦੇ ਆ।
ਹਾਂ ਠੀਕ ਆ, ਇਹਨੂੰ ਥੈਲੀਆਂ 'ਚ ਪੈ ਗਿਆ। ਮੋਟੀ ਗੱਲ ਦੱਸਤੀ ਬਾਈ ਨੇ ਵੀ ਆਲੂ ਆਹੀ ਹੁੰਦਾ ਯਾਰ ਹਨਾ, ਉਹ ਪੈਕਿੰਗ ਛੋਟੀ ਕਰਦੀ।
ਆਲੂ ਆਹੀ ਹੁੰਦਾ ਹੈ।
ਐਲ ਆਰ ਬਾਈ ਕਿਹੜਾ ਪਿਆ ਆਪਣੇ ਕੋਲੇ?
ਪੈਕਿੰਗ ਛੋਟੀ ਕਰ। ਐਲ ਆਰ ਵੇਚ ਗਿਆ ਅੱਜ।
ਵਿਕ ਗਿਆ, ਠੀਕ ਆ।
ਹਾਂ,
ਤੇ ਉਹ ਕੀ ਰੇਟ ਵਿਕ ਗਿਆ ਬਾਈ?
ਅੱਜ ਹਜ਼ਾਰ ਰੁਪਏ ਤੋਂ ਲੈ ਕੇ ਬਾਰਾਂ ਸੌ ਰੁਪਏ ਤੱਕ ਭਾਅ ਸੀਗਾ।
ਬਾਰਾਂ ਸੌ ਵਾਲਾ ਸਿਰਾ ਕੁਆਲਿਟੀ
ਸਿਰਾ ਕੁਆਲਿਟੀ, ਹਜ਼ਾਰ ਰੁਪਏ ਦੇ ਹਲਕੇ ਫੁਲਕੇ ਲਾਟ।
ਹਜ਼ਾਰ ਰੁਪਈਏ ਦੇ। ਜਿਹੜਾ ਬਾਈ ਵੀਡੀਓ ਵੇਖ ਕੇ ਆਊਗਾ ਬਾਰਾਂ ਸੌ ਵਾਲਾ ਕਿੰਨੇ ਦਾ ਲਾਏਗਾ?
ਹਾਂ, ਬਾਰਾਂ ਸੌ ਵਾਲਾ ਉਹਨਾਂ ਨੂੰ ਲਾਵਾਂਗੇ, ਤੁਹਾਡੀ ਵੀਡੀਓ ਵੇਖ ਕੇ ਸ਼ੇਅਰ ਕਰਕੇ ਆਊਗਾ, ਉਹਨੂੰ ਗਿਆਰਾਂ ਸੌ ਰੁਪਏ ਦਾ।
ਪੱਕੀ ਗੱਲ ਬਾ ਠੀਕ ਆ, ਸੌ ਰੁਪਈਆ ਸਿੱਧਾ ਹੀ ਛੜਾਤਾ ਯਾਰ ਬਾਈ ਤੋਂ।
ਪੱਕੀ ਗੱਲ ਹੈ, ਸਿੱਧਾ ਰੁਪਈਆ।
ਇਹ ਇਹ ਨਾ ਆਖਿਓ ਕਦੇ ਅਸੀਂ ਬਾਈ ਪਹਿਲਾਂ ਦੱਸਤਾ ਵੀਡੀਓ, ਪਹਿਲਾਂ ਤੁਸੀਂ ਗੱਟਾ ਪੁੱਛ ਲਿਓ ਬਾਈ ਤੋਂ, ਰੇਟ ਪੁੱਛ ਲਿਓ ਬਾਈ ਆ ਕਿੰਨੇ, ਬਾਅਦ ਚੋਂ ਨਾ ਲੈ ਦਿਓ ਭਾਵੇਂ।
ਹਾਂ, ਬਾਅਦ ਦੇ ਵਿੱਚ ਤੁਹਾਡਾ ਨਾਂ ਲਵੇ। ਹਾਂ, ਸੌ ਰੁਪਈਆ ਲੈਸ ਉਹਨਾਂ ਨੂੰ।
ਸਹੀ ਆ, ਚਾ ਮਾਨਤਾਨ ਕਰਦੀ ਬਾਈ। ਹੋਰ ਭਰਾ ਕਹਿਵਾ ਸਿੱਧਾ ਬਾਈ?
ਹਾਂ, ਵਧੀਆ ਵਧੀਆ।
ਹੋਰ ਬਾਈ ਕੀ ਹਾਲ ਆ? ਠੀਕ ਆ। ਤੇ ਗਾਹਕ ਗੁੱਕ ਬਾਈ ਅੱਜ ਕਿਵੇਂ ਮੰਡੀ?
ਗਾਹਕ ਵਧੀਆ ਸੀ, ਸ਼ਨੀਵਾਰ ਦੀ ਮੰਡੀ ਡਬਲ ਹੁੰਦੀ ਹੈ ਸੌਦਾ।
ਹੂੰ ਤੇ ਇੱਕ ਸੋਮਵਾਰ ਦੀ ਬਈ ਹਨਾ, ਐਤਵਾਰ ਆ ਜਾਂਦਾ ਗਾ, ਗਾਹਕ ਬਹੁਤ ਸੀਗਾ।
ਹਾਂ, ਨਹੀਂ, ਗਾਹਕ ਬਹੁਤ ਸੀ ਅੱਜ ਮੰਡੀ ਦਾ।
ਠੀਕ ਆ ਭਰਾ, ਓਕੇ ਬਾਈ ਜੀ, ਮਿਹਰਬਾਨੀ ਬਾਈ।
ਠੀਕ ਹੈ, ਓਕੇ।
ਬਾਈ ਨੰਬਰ ਤੁਹਾਨੂੰ ਜ਼ੂਮ ਕਰਕੇ ਵਿਖਾ ਦਈਏ, ਗਰਗ ਟ੍ਰੇਡਿੰਗ ਕੰਪਨੀ ਦੇ ਖੜੇ, ਪਚਾਨਵੇਂ ਜ਼ੀਰੋ ਅਠਾਰਾਂ ਤੇਰਾਂ ਇੱਕ ਅਠਵੰਜਾ ਤੇ ਪਚਾਨਵੇਂ ਨੌ ਉਨੱਤੀ ਪੱਚੀ ਅੱਠ ਸੈਂਤੀ। ਕਨੈਕਟ ਕਰ ਲਿਓ ਬਾਈ ਨੇ ਜੇ ਆਲੂਆਂ ਦਾ ਕੋਈ ਵੀ ਕਾਰੋਬਾਰ ਆ ਤੁਹਾਡਾ, ਵੇਚਣੇ ਆਲੂ ਖਰੀਦਣੇ। ਹੋਰ ਭਰਾ ਕੀ ਹਾਲ ਆ ਬਾਈ? ਠੀਕ ਆ। ਤੇ ਆ ਜਾਓ ਬਾਈ ਚੱਲੀਏ ਉਧਰ। ਹੁਣ ਤੁਹਾਨੂੰ ਜਿਹੜੇ ਆ ਇੱਧਰ ਨਵੀਂ ਵੈਰਾਈਟੀ ਤੁਹਾਨੂੰ ਹੋਰ ਕਿਹੜੀ ਵਿਖਾਈਏ। ਤੇ ਇੱਕ ਬਾਲਟੀ ਵੀਡੀਓ 'ਚ ਵੇਖੀ ਜਾਂਦੇ ਆ, ਇੱਧਰ ਸੱਤਰ ਰੁਪਈਏ ਕਿਲੋ ਜਿਹੜਾ ਅਧਕਰ ਚੱਲੀ ਜਾਂਦਾ ਇੱਧਰ, ਤਾਜੀ ਕੁਆਲਿਟੀ, ਸ਼ਾਨਦਾਰ ਕੁਆਲਿਟੀ ਆ। ਤੇ ਤੀਹ ਰੁਪਈਏ ਕਿਲੋ ਜਿਹੜੀ ਆ ਮਿਰਚ ਬਈ ਇੱਧਰ ਵਿਕੀ ਜਾਂਦੀ ਆ ਫਿਲਹਾਲ। ਤੀਹ ਰੁਪਈਏ ਕਿਲੋ ਜਿਹੜਾ ਬਾਈ ਪਰਮਲ ਚੱਲੀ ਜਾਂਦੇ ਇੱਧਰ ਫਿਲਹਾਲ, ਤੁਸੀਂ ਵੇਖ ਲਿਓ ਜੇ, ਗਾਹਕ ਜ਼ਿਆਦੇ ਆ ਫਿਲਹਾਲ ਇੱਧਰ ਯਾਰ, ਤੇ ਭਗਦੜ ਮੱਚੀ ਪਈ। ਹੋਰ ਭਰਾ ਕੀ ਵਾਲਾ ਸੈੱਟ ਆ? ਤੇ ਜਿਹੜਾ ਬਾਈ ਪੇਠੇ ਦੀ ਕੁਆਲਿਟੀ ਚੈੱਕ ਕਰੀ ਜਾਂਦੇ ਆ, ਆਹ ਵਿਕਿਆ ਜਿਹੜਾ ਵੀਹ ਰੁਪਈਏ ਕਿਲੋ ਜਿਹੜਾ ਬਾਈ ਪੇਠਾ ਵਿਕਿਆ ਗਾ ਫਿਲਹਾਲ। ਬਾਈ ਯਾਨੀ ਬੀਜੀ ਇੱਧਰ ਗੱਲਬਾਤ ਨਹੀਂ ਹੋ ਸਕਦੀ ਤੇ ਰੇਟ ਬਾਈ ਨੇ ਸਾਰੇ ਆਪਾਂ ਨੂੰ ਦੱਸਤੇ ਡਿੱਟੋ, ਕਿਉਂਕਿ ਇੱਧਰ ਸੌਦਾ ਪਤਾ ਕਰਨ ਚ ਬੀਜੀ ਬੀਜੀ ਆ, ਉਹ ਸਾਫੇ ਥੱਲੇ ਰੱਖ ਕੇ ਜਿਵੇਂ ਸੌਦਾ ਕਰਦੇ ਆ ਨਾ, ਉਹ ਹਿਸਾਬ ਕਿਤਾਬ ਹੁੰਦਾ ਗਾ। ਉਂਗਲਾਂ ਹੀ ਨੱਪ ਦਿੰਦੇ ਆ ਥੱਲੇ ਕਰਕੇ ਸਾਫੇ ਦੇ ਵਿੱਚ, ਇੱਕ ਉਂਗਲ ਦਾ ਦਸ ਰੁਪਈਏ, ਦੂਜੀ ਉਂਗਲ ਦੇ ਵੀਹ ਰੁਪਈਏ, ਇਹ ਹਿਸਾਬ ਕਿਤਾਬ ਹੁੰਦਾ ਗਾ। ਤੇ ਅੱਜ ਬਾਈ ਜੀ ਨਾਲ ਕਰਦੇ ਆ ਗੱਲਬਾਤ, ਜਿਹੜੇ ਗੰਢੇ ਬਾਈ ਕੀ ਰੇਟ ਚੱਲੀ ਜਾਂਦੇ ਆ ਭਰਾ ਇੱਧਰ, ਗੰਢੇ ਕਿੰਨੇ ਰੇਟ ਬਾਈ ਜੀ? ਹੋਰ ਕੀ ਹਾਲ ਆ ਜੀ? ਬਾਊ ਜੀ ਕੀ ਹਾਲ ਆ ਜੀ? ਕਾਇਮ ਆ ਸਿਹਤਾਂ? ਸਿਹਤਾਂ ਕਾਇਮ ਆ? ਵਧੀਆ ਰਹਿੰਦੇ ਆ, ਠੀਕ ਠਾਕ ਰਹਿੰਦੇ ਆ? ਤੇ ਬਾਊ ਜੀ ਨਾਲ ਕਰਦੇ ਆ ਗੱਲਬਾਤ ਵੀ ਜਿਹੜੇ ਗੰਢੇ ਬਾਈ ਇੱਧਰ ਤੁਸੀਂ ਕੁਆਲਿਟੀ ਵੇਖੋ, ਸ਼ਾਨਦਾਰ ਐਨ। ਬਾਊ ਜੀ ਪਿਆਜ਼ ਕੀ ਕਰਦੇ ਅੱਜ ਜੀ?
ਪਿਆਜ਼ ਐਮ ਪੀ ਵਾਲਾ ਪੈਂਤੀ ਛੱਤੀ ਰੁਪਏ, ਨਾਸਕ ਵਾਲਾ ਅਠੱਤੀ ਰੁਪਏ।
ਜੀ ਮਹਿੰਗਾ ਹੋ ਗਿਆ।
ਹਾਂ, ਅੱਗੇ ਦਾ ਫਰਕ ਹੈ।
ਨਾਸਕ ਵਾਲਾ ਬਈ ਆਇਆ ਆਪਣੇ ਕੋਲੇ?
ਹਾਂਜੀ, ਨਹੀਂ, ਐਮ ਪੀ ਵਾਲਾ ਸੀ ਮੇਰੇ ਕੋਲੇ।
ਨਾਸਕ ਹੈਗਾ? ਐਮਪੀ ਵਾਲਾ ਸੀਗਾ ਨਾਸਕ ਵਾਲਾ ਅਠੱਤੀ ਉਨਤਾਲੀ ਦੀ ਆਵਾਜ਼ ਵੀ ਆਈ ਜਾਂਦੀ ਵਿੱਚ ਵਿੱਚ, ਚਾਲੀ ਵੀ ਕਈ ਵਾਰੀ ਲਾਈ ਜਾਂਦੇ ਵੀਰ ਭਰਾ, ਚਾਲੀ ਨੂੰ ਨਾਸਕ ਕਹਿੰਦੇ ਅਸੀਂ ਸੱਠ ਜਾਣਾ ਹੈ।
ਹਾਂ ਹਾਂ ਹਾਂ, ਚਲੋ ਕੋਈ ਨਹੀਂ ਜੀ।
ਚੱਲ ਅੱਜ ਕੱਢ ਦਿਓ ਆਵਾਜ਼ ਕੋਈ, ਮੈਂ ਨਾ ਤੁਸੀਂ ਯਾਰ ਗੰਢਾ ਦੱਸ ਦਿਓ ਵੀ ਅੱਜ ਕਿੰਨਾ ਹੋਣਾ, ਅੱਜ ਗੰਢਾ ਦੱਸ ਦਿਓ ਵੀ ਕਿੰਨਾ ਹੋਊਗਾ ਹੋਰ ਪੰਦਰਾਂ ਦਿਨਾਂ ਨੂੰ।
ਅੱਛਾ, ਕਾਹਦੀ ਹੈ? ਬਸ ਪਾਏ ਹੀ ਚੱਲੂਗਾ ਜੀ, ਪਾਏ ਹੋਈ ਚੱਲਦਾ ਪਿਆ, ਰੁਪਏ ਦੋ ਵਾਧੂ ਵਧੂਗਾ, ਘਟੂਗਾ ਨਹੀਂ, ਘਟਦਾ ਨਹੀਂਗਾ।
ਘਟਦਾ ਨਹੀਂਗਾ, ਮੈਂ ਤਾਂ ਨਾ ਪੰਜਾਹ ਹੋ ਜਾਊਗਾ।
ਹਾਂ, ਵੇਖੋ ਜੀ।
ਤੇ ਬਾਕੀ ਬਈ ਉਹੀ ਰੇਟ ਚੱਲੇ। ਆਲੂਆਂ ਦਾ ਨਾਲ ਕਰ ਲਈ, ਆਲੂਆਂ ਦਾ ਵੀ ਠੀਕ ਆ।
ਹਾਂ ਹਾਂ ਹਾਂਜੀ, ਆਲੂ ਆਉਂਦੇ ਹੀ ਹੁੰਦੇ ਆ, ਆਪੋ ਆਉਂਦੇ ਹੀ ਆ ਜੀ।
ਇਹ ਕੀ ਰੇਟ ਆ ਜਿਹੜਾ ਪਿਆ?
ਆਲੂ ਕਿਹਾ ਹਜ਼ਾਰ ਰੁਪਏ ਕੱਟਾ ਜੀ।
ਹਜ਼ਾਰ ਰੁਪਈਏ ਦਾ ਗੱਟਾ ਜਿਹੜਾ ਐਲ ਆਰ ਕੁਆਲਿਟੀ ਚੱਲੀ ਜਾਂਦਾ।
ਹਾਂਜੀ ਹਾਂਜੀ, ਇੱਕੋ ਭਾਈ ਹੈ।
ਡਾਇਮੰਡ ਵੀ ਇਹੀ ਹੈ, ਡਾਇਮੰਡ ਵੀ ਇਹੀ ਹਜ਼ਾਰ ਗਿਆਰਾਂ ਸੌ ਦੇ ਨੇੜੇ ਤੇ ਜਿਹੜਾ ਰੇਟ ਆ ਚੱਲੀ ਜਾਂਦਾ ਫਿਲਹਾਲ। ਬਾਈ ਦੀ ਦੁਕਾਨ ਤੇ ਖੜੇ ਤਾਂ ਨੰਬਰ ਵਿਖਾ ਦਈਏ ਤੁਹਾਨੂੰ, ਪਿੱਛੇ ਹੋ ਗਏ।
ਚੌਂਤੀ ਚੌਂਤੀ ਨੰਬਰ, ਚੌਂਤੀ ਨੰਬਰ,
ਤੇ ਬਾਈ ਨੰਬਰ ਟਾਈਪ ਆ ਸਾਰੇ,
ਚੌਂਤੀ ਨੰਬਰ ਹੈ।
ਨੰਬਰ ਲੈ ਲਈਏ ਬਾਊ ਤੋਂ।
ਹਾਂਜੀ,
ਕੀ ਹਾਲ ਆ? ਨੰਬਰ ਬੋਲ ਦੇ ਇੱਕ ਵਾਰੀ, ਫੋਨ ਨੰਬਰ।
ਚੌਂਤੀ ਨੰਬਰ ਉਹ ਇਹ ਲਿਖਿਆ।
ਨਹੀਂ ਫੋਨ ਨੰਬਰ ਬੋਲ ਦਿਓ।
ਹਾਂ, ਨੱਬੇ ਚਾਰ ਸੌ ਤੇਰਾਂ ਤੇਰਾਂ ਇੱਕ ਸੌ
ਠੀਕ ਆ, ਨੱਬੇ ਚਾਰ ਸੌ ਤੇਰਾਂ ਤੇਰਾਂ ਇੱਕ ਸੌ, ਠੀਕ ਆ।
ਤੇਰਾਂ ਸੌ।
ਨੰਬਰ ਆ ਗਿਆ ਬਾਈ ਸਕਰੀਨ ਤੇ, ਕਨੈਕਟ ਜ਼ਰੂਰ ਕਰ ਲਿਓ। ਹੁਣ ਕਰ ਬਾਈ ਗੱਲਬਾਤ, ਠੀਕ ਆ। ਤੇ ਇਧਰ ਸਾਰੀਆਂ ਕੁਆਲਟੀਆਂ ਬਾਈ ਹੋ ਗਈਆਂ, ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਾਈ ਇਧਰ ਗੰਢਾਂ ਵਾਲੇ ਗੱਟੇ, ਗੰਢੇ ਬਹੁਤ ਮਹਿੰਗੇ, ਗੋਲਡ ਦੇ ਉੱਤੇ ਬੈਠਾ, ਸਿਉਣੇ ਤੇ ਬੈਠਾ ਬਾਈ ਤੂੰ, ਸਿਉਣੇ ਤੇ ਹਨਾ। ਇਹ ਹੁਣ ਹੌਲੀ ਹੌਲੀ ਸਿਉਣਾ ਮਹਿੰਗਾ ਹੋਣ ਲੱਗਾ।
ਹਾਂ ਲੈ ਲੈਂਦੇ ਯਾਰ, ਗੱਲ ਆ ਗਈ। ਇਹ ਗੰਢਾ ਕਿੱਥੇ ਚੱਲਿਆ ਅੱਜ?
ਇਹ ਚੱਲਿਆ ਜੀ ਫਰੀਦਕੋਟ, ਫਰੀਦਕੋਟ ਦੇ ਨਾਲ ਪਿੰਡ ਹੈ।
ਫਰੀਦਕੋਟ ਪਿੰਡ। ਤੇ ਅੱਜ ਕੀ ਰੇਟ ਮਿਲ ਗਿਆ ਇਹ?
ਚਾਲੀ ਰੁਪਏ।
ਇਹ ਨਾਸਕ ਚਾਲੀ ਰੁਪਏ ਕਿਲੋ ਤੁਹਾਨੂੰ ਪਿਆਜ਼ ਮਿਲਿਆ ਬਾਈ ਇਹ। ਤੇ ਮੇਰੇ ਹਿਸਾਬ ਨਾਲ ਇਹ ਹੋਰ ਦਿਨਾਂ ਦੇ ਵਿੱਚ ਪੰਜਾਹ ਨੂੰ ਟੱਚ ਕਰ ਜਾਣਾ। ਕਰ ਜੂਗਾ ਨਾ? ਕਰ ਤੇ ਬੋਲ ਆਪਾਂ ਫਿਰ ਹੋ ਜੂਗਾ ਬਾਈ ਪੰਜਾਹ ਪੱਕੀ ਆ? ਹਾਂ, ਤੇ ਸੱਠ ਵੀ ਹੋ ਜਾਣਾ, ਇਹ ਕੋਈ ਵੱਡੀ ਗੱਲ ਨਹੀਂ। ਤੇ ਹੋ ਸਕਦਾ ਠੰਡ ਦੇ ਵਿੱਚ ਕਿਤੇ ਇਦੋਂ ਵੀ ਵੱਧ ਜੇ ਰੇਟ। ਤੇ ਠੀਕ ਆ ਭਰਾ, ਮਿਹਰਬਾਨੀ ਬਾਈ, thank you. ਤੇ ਲਾਈਕ ਕਰ ਦਿਆ ਕਰੋ ਵੀਡੀਓ, ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਬੰਦਾ ਰਹਿ ਗਿਆ ਸੀ ਜਿਹਦੇ ਨਾਲ ਆਪਾਂ ਗੱਲਬਾਤ ਕਰਨੀ ਆ, ਉਹ ਬਾਈ ਨਾਲ ਗੱਲਬਾਤ ਕਰਕੇ ਤੇ ਤੁਹਾਨੂੰ ਮਤਲਬ ਵੀਡੀਓ ਦਾ ਕਰਾਂਗੇ ਐਂਡ। ਤੇ ਕੀ ਹਾਲ ਆ ਭਰਾ? ਹੋ ਠੀਕ ਆ ਬਾਈ? ਕਿਵੇਂ ਸਿੱਧਾ ਵਧੀਆ ਰਹਿਣਾ? ਕੀ ਹਾਲ ਆ ਭਰਾ?
ਠੀਕ ਹੈ ਬਾਈ।
ਆਲੂ ਆਲੂ ਅੱਜ ਹੋਈ ਪਈ ਆ ਕਹਿੰਦੇ ਹੈਂ। ਕਿ ਕਿਹੜੀ ਕਿਹੜੀ ਕੁਆਲਿਟੀ ਆ ਗਈ ਬਾਈ ਇੱਥੋਂ?
ਉਹ ਵਧੀਆ ਕੁਆਲਿਟੀ ਆ ਐਲ ਆਰ,
ਠੀਕ ਆ, ਇਹ ਕੀ ਰੇਟ ਆ ਬਾਈ?
ਇਹ ਗਿਆਰਾਂ ਸੌ ਵਿੱਚ,
ਠੀਕ ਆ ਭਰਾ, ਆਹ ਕੀ ਰੇਟ ਆ ਬਾਈ?
ਇਹ ਹਜ਼ਾਰ ਰੁਪਏ ਵਿੱਚ।
ਇਹ ਹਜ਼ਾਰ ਰੁਪਈਆ। ਤੇ ਜਿਹੜਾ ਇਦੋਂ ਵੀ ਬਰੀਕ ਹੁੰਦਾ ਗਾ
ਇਦੂ ਬਰੀਕ ਆਇਆ ਨਹੀਂਗਾ, ਉਹ ਸੱਤ ਸੌ ਅੱਠ ਸੌ।
ਸੱਤ ਸੌ ਅੱਠ ਸੌ, ਇਹ ਨਹੀਂ ਆ, ਇਹ ਯਾਰ ਹਜ਼ਾਰ ਦਾ ਹੈ।
ਹੂੰ
ਇਹ ਵੀ ਐਲ ਆਰ ਆ ਬਾਈ। ਆਹ ਥੋੜਾ ਮੋਟਾ ਗਿਆ, ਇਹ ਗਿਆਰਾਂ ਸੌ। ਜਿਹੜਾ ਗਿਆਰਾਂ ਸੌ ਵਾਲਾ ਉਹ ਕਿੰਨਾ ਲਾਏਂਗੇ ਜਿਹੜਾ ਵੀਡੀਓ ਵੇਖ ਕੇ ਆਊਗਾ?
ਕੋਈ ਨਹੀਂ, ਕਰ ਦਿਆਂਗੇ ਮਾਨਤਾਨ ਤੁਹਾਡਾ, ਪੰਜਾਹ ਰੁਪਏ ਮੈਂ ਕਰ ਦੇ ਦਿਓ।
ਪੱਕੀ ਗੱਲ ਆ? ਚੱਕ ਇੱਕ ਹਜ਼ਾਰ ਪੰਜਾਹ ਦਾ ਲਾਤਾ ਯਾਰ, ਹੋਰ ਕੀ ਚਾਹੀਦਾ ਬਾਈ ਨੇ ਨਾ। ਤੇ ਬਾਈ ਡਾਇਮੰਡ ਦੀ ਗੱਲ ਕਰੀਏ, ਆ ਕੀ ਰੇਟ?
ਇਹ ਮੀਡੀਅਮ ਸਾਈਜ਼ ਡਾਇਮੰਡ ਆਈ, ਡਾਇਮੰਡ ਹੈ, ਹਜ਼ਾਰ ਰੁਪਏ ਜੀ, ਹਜ਼ਾਰ ਰੁਪਏ।
ਠੀਕ ਆ, ਇਹ ਕੀ ਰੇਟ? ਇਹ ਹਜ਼ਾਰ ਰੁਪਈਏ। ਤੇ ਇੱਧਰ ਛੋਟੀ ਕੁਆਲਿਟੀ ਬਾਈ?
ਇਦੋਂ ਛੋਟੀ ਨਹੀਂ ਹੈਗੀ, ਆ ਮੋਟੀ ਸੀਗੀ, ਆ ਵੇਖੀ ਨਹੀਂ, ਉਹ ਉਹਨਾਂ ਦੀ ਆ।
ਇੱਧਰ ਛੋਟੀ ਨਹੀਂ ਹੈਗੀ ਬਾਈ। ਤੇ ਉਹ ਪੈਕਿੰਗ ਆਪਣੀ ਬਾਈ ਕਿ ਗਵਾਂਢੀਆਂ ਦੀ? ਠੀਕ ਆ।
ਹਾਂ,
ਇਹ ਬਾਈ ਵੈਸੇ ਤਾਂ ਡਾਇਮੰਡ ਹੀ ਆਉਂਦਾ ਵਿੱਚ ਇਹਦੇ।
ਉਹ ਹਾਂ ਪਹਾੜੀ ਕਹਿ ਦਿੰਦੇ ਆ।
ਠੀਕ ਆ, ਉਹ ਜਿਹੜਾ ਵੱਡਾ ਗੱਟਾ ਪਿਆ ਉਹੀ ਆ। ਠੀਕ ਆ ਬਾਈ। ਤੇ ਹਜ਼ਾਰ ਗਿਆਰਾਂ ਸੌ ਦੇ ਆਸ-ਪਾਸ ਜਿਹੜੇ ਆਲੂਆਂ ਦੇ ਰੇਟ ਬਾਈ ਇਧਰ ਚੱਲੀ ਜਾਂਦੇ ਫਿਲਹਾਲ। ਬਾਈ ਦਾ ਕੰਮ ਕੱਲਾ ਆਲੂਆਂ ਦਾ ਹੀ ਆ ਜਾਂਦਾ, ਹੋਰ ਕੋਈ ਵੈਰਾਈਟੀ ਨਹੀਂ ਗੀ। ਤੇ ਕੱਲੇ ਆਲੂਆਂ ਦਾ ਨੰਬਰ ਆ ਗਿਆ ਗੁਰੂ ਕਿਰਪਾ ਗੁਰੂ ਕਿਰਪਾ ਫਰੂਟ ਕੰਪਨੀ, ਪਚਾਨਵੇਂ ਜ਼ੀਰੋ ਬਾਰਾਂ ਟ੍ਰਿਪਲ ਜ਼ੀਰੋ ਚੌਵੀ ਨੰਬਰ ਚੱਲੀ ਜਾਂਦਾ।
ਚੱਲਿਆ
ਠੀਕ ਆ, ਪਚਾਨਵੇਂ ਜ਼ੀਰੋ ਬਾਰਾਂ ਟ੍ਰਿਪਲ ਜ਼ੀਰੋ ਚੌਵੀ ਨੰਬਰ ਆ ਬਾਈ।
ਲੈ, ਇਹ ਵੇਖਿਆ ਪਿਆ ਬਹੁਤ।
ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ।